ਤੇ ਉਹਨਾਂ ਦੇ ਸ਼ਬਦ ਇਹ ਸੀ ਕਿ ਜੇ ਉਹ ਘਰੋਂ ਚੱਲ ਕੇ ਇੱਥੇ ਤੱਕ ਯੂਨੀਵਰਸਿਟੀ ਤੱਕ ਆ ਸਕਦੀ ਆ, ਤਾਂ ਆਪਾਂ ਆਪਣੇ ਰੂਮ 'ਚੋਂ ਉੱਠ ਕੇ ਨੀਚੇ ਹਾਲ 'ਚ ਕਿਉਂ ਨਹੀਂ ਜਾ ਸਕਦੇ ਉਹਦੀਆਂ ਕਲਾਸਾਂ ਲਾਉਣ। ਜਿੱਦਾਂ ਸ਼ੀਤਲ ਦੇਵੀ ਨੂੰ ਫਸਟ ਟਾਈਮ ਮਿਲੀ ਮੈਂ ਉੱਥੇ ਜਾ ਕੇ, ਮਤਲਬ ਉਹ ਕੁੜੀ ਨੂੰ ਮਿਲ ਕੇ ਮੈਨੂੰ ਇੰਨੀ ਜ਼ਿਆਦਾ ਪੋਜ਼ੀਟਿਵਿਟੀ ਫੀਲ ਹੋਈ ਆਪਣੇ ਅੰਦਰ ਨਾ, ਕਿ ਮਤਲਬ ਉਹ ਕੁੜੀ ਹੈ ਹੀ ਪੋਜ਼ੀਟਿਵਿਟੀ ਵਾਲੀ।
ਹੂੰ
PhD ਹੋ ਗਈ, ਸਕਾਲਰਸ਼ਿਪ ਬੰਦ ਹੋ ਗਈ।
ਹੂੰ
ਉਸ ਤੋਂ ਬਾਅਦ ਦੁਬਾਰਾ ਹੁਣ ਜੋਬ ਦਾ ਨਹੀਂ, ਜਿੱਦਾਂ ਤੁਹਾਨੂੰ ਪਤਾ ਸਰਕਾਰਾਂ ਦਾ ਕਿੱਡਾ ਹੀ ਬੁਰਾ ਹਾਲ ਹੈ।
ਹੂੰ।
ਕਦੇ ਕਦੇ ਮੈਂ ਫੈਡਅਪ ਹੋ ਜਾਂਦੀ ਸੀ ਕਿ ਮੈਂ ਹਨਾ ਕਿੱਦਾਂ ਆਵਾਂ ਰੋਜ਼, ਕਿੱਦਾਂ ਲਾਇਬ੍ਰੇਰੀ ਜਾਵਾਂ ਖੁਦ, ਕੋਈ ਮੇਰੀ ਹੈਲਪ ਨਹੀਂ ਕਰਦਾ।
ਤਾਂ ਆਪਣੇ ਆਪ ਤਾਂ ਬੰਦਾ ਕੁਝ ਵੀ ਨਹੀਂ ਸਿੱਖਦਾ, ਮਾਂ ਕਹਿਣਾ ਵੀ ਕਿਸੇ ਤੋਂ ਸਿੱਖਣਾ ਪੈਂਦਾ। ਗੁਰੂ ਕੌਣ ਨੇ?
ਕਿ ਮੈਂ ਕਿਉਂ ਮੰਜੇ ਤੇ ਪਈ ਹਾਂ, ਮੈਂ ਕਿਉਂ ਨਿਰਾਸ਼ ਹੋ ਕੇ ਬੈਠੀ ਹਾਂ ਕਿ PhD ਨਹੀਂ ਹੋਈ ਤੇ ਮੈਨੂੰ ਜੋਬ ਨਹੀਂ ਮਿਲ ਰਹੀ, ਮੈਂ ਕੁਛ ਐਕਸਟਰਾ ਵੀ ਕਰ ਸਕਦੀ ਹਾਂ, ਹਨਾ।
ਹੂੰ ਹੂੰ। ਸ਼ਰਮ ਦੀ ਗੱਲ ਆ, ਹਨਾ?
ਹਾਂਜੀ, ਬਿਲਕੁਲ।
ਪਟਿਆਲੇ ਸ਼ਹਿਰ ਦੀ ਕੁੜੀ ਨੈਸ਼ਨਲ ਖੇਡ ਕੇ ਆਈ ਆ, ਹਨਾ, ਨੈਸ਼ਨਲ ਬ੍ਰਾਊਨਜ਼ ਆ ਤੁਹਾਡਾ, ਤੇ ਕਿਸੇ ਨੂੰ ਪਤਾ ਹੀ ਨਹੀਂ ਜਾਂ ਕਿਸੇ ਨੇ ਐਪਰੀਸ਼ੀਏਟ ਹੀ ਨਹੀਂ ਕੀਤਾ ਤੁਹਾਨੂੰ।
ਹਾਂਜੀ।
ਤੁਸੀਂ ਕਹਿੰਦੇ ਹੋ ਵੀ ਮੈਂ ਸਿੱਖਣ ਲਈ ਹੀ ਉੱਥੇ ਗਈ ਸੀ। ਉੱਥੇ ਜਿਹੜੇ ਤੁਹਾਡੇ ਨਾਲ ਜਿੰਨੇ ਵੀ ਪਲੇਅਰਸ ਆਏ ਸੀ, ਕੁੜੀਆਂ ਮੁੰਡੇ ਸਾਰੇ, ਉਹਨਾਂ ਦਾ ਹੁੰਗਾਰਾ ਕੀ ਰਿਹਾ, ਐਪਰੀਸ਼ੀਏਸ਼ਨ ਕਿਸ ਤਰ੍ਹਾਂ ਦੀ ਰਹੀ?
ਤਾਂ ਮੈਨੂੰ ਇਹ ਹੁੰਦਾ, ਮੈਂ ਕੁਦਰਤ ਦਾ thanks ਕਰਦੀ ਹਾਂ ਕਿ ਮੈਂ ਇੱਕ ਪੈਰਾ ਪਲੇਅਰ ਹਾਂ, ਮੈਂ ਪੈਰਾ ਡਾਂਸਰ ਹਾਂ, ਮੈਂ ਇੱਕ ਸਿੰਗਰ ਹਾਂ, ਮੈਂ ਡਾਕਟਰ ਹਾਂ, ਮੈਂ ਮਲਟੀ ਟੈਲੈਂਟਡ ਹਾਂ। ਪਰਮਾਤਮਾ ਨੇ ਮੈਨੂੰ ਸਾਰੇ ਗੁਣ ਬਖਸ਼ੇ ਨੇ। ਕਿਉਂਕਿ ਉਹ ਇਹ ਚੀਜ਼ ਨਹੀਂ ਦੇਖਦੇ ਕਿ ਜਿਹੜਾ ਇੱਕ ਵੀਲ ਚੇਅਰ 'ਤੇ ਆ ਬੱਚਾ ਜਾਂ ਕਿਸੇ ਸਰੀਰਕ ਪੱਖੋਂ ਕਿਸੇ ਚੀਜ਼ ਤੋਂ ਘੱਟ ਹੈ, ਉਹਦੇ ਵਿੱਚ ਐਕਸਟਰਾ ਕੀ ਕੀ ਗੁਣ ਨੇ। ਗੇਮ 'ਚ ਆ ਕੇ ਇੱਕ ਚੀਜ਼ ਮੈਂ ਸਿੱਖੀ ਕਿ ਕੋਈ ਤੁਹਾਡਾ ਦੋਸਤ ਮਿੱਤਰ ਨਹੀਂ ਹੁੰਦਾ, ਸਾਰੇ ਮਤਲਬ ਕਹਿ ਕੰਪੀਟੀਟਰ ਹੁੰਦੇ ਨੇ, ਹੈ ਨਾ।
ਹੂੰ, ਸਹੀ ਹੈ।
ਉਹ ਉੱਥੇ ਜਾ ਕੇ ਜੈਲਸੀ ਬਹੁਤ ਹੁੰਦੀ ਹੈ।
ਜੈਲਸੀ ਵੀ ਹੁੰਦੀ ਹੈ। ਹਾਂ।
ਫਿਰ ਇੱਕ ਦਿਨ ਲਾਸਟ ਆਇਆ ਤੇ ਮੰਮੀ ਕਹਿੰਦੇ ਵੀ ਬਸ ਮੈਂ ਹੋਰ ਖਰਚਾ ਤੇਰਾ ਨਹੀਂ ਚੱਕ ਸਕਦੀ, ਵੀ ਤੂੰ ਬੰਦ ਕਰ ਦੇ PhD।
ਹੂੰ
ਤੇ ਮੈਂ ਕਿਹਾ, ਮੇਰਾ ਮਤਲਬ ਬੜਾ ਮਨ ਅੰਦਰੋਂ ਦੁਖੀ ਹੋਇਆ ਕਿ ਹਾਏ ਇੰਨੀ ਮਿਹਨਤ ਕਰਕੇ ਮੈਂ ਇੱਥੇ ਤੱਕ ਆਈ, ਅੱਗੇ ਹੁਣ ਕੰਟੀਨਿਊ ਨਹੀਂ ਹੋ ਪਾਊਗਾ। ਮੈਂ ਉਹਨਾਂ ਨੂੰ ਦੇਖ ਕੇ ਖੁਸ਼ ਹੋ ਰਹੀ ਸੀ ਕਿਉਂਕਿ ਮੈਂ ਸਿੱਖਣਾ ਸੀ।
ਹੂੰ।
ਉਹਨਾਂ ਨੂੰ ਇਹ ਲੱਗਦਾ ਸੀ ਇਹ ਥੋੜ੍ਹੇ ਮਹੀਨਿਆਂ ਦੀ ਮਿਹਨਤ ਕਰਕੇ ਇਹਦਾ ਕਿੱਦਾਂ ਮੈਡਲ ਆ ਗਿਆ, ਇਹਨੇ ਕਿੱਦਾਂ ਕਰ ਲਈ ਇਹ ਚੀਜ਼।
ਹਾਂ ਹਾਂ।
ਪਰ ਇਹ ਦਿੱਕਤ ਹੈ ਕਿ ਉਹਦੇ ਲਈ ਮਿਹਨਤ ਕਰਨ ਲਈ ਜਿਹੜਾ ਮੈਨੂੰ ਬੋ ਹੈ ਨਾ, ਉਹ ਮੈਨੂੰ ਖੁਦ ਲੈਣਾ ਪੈਣਾ।
ਹੂੰ ਹੂੰ।
ਉਹਦੀ ਕੋਸਟ ਇੰਨੀ ਜ਼ਿਆਦਾ ਕਿ ਮੈਂ ਉਹ ਪਰਚੇਜ਼ ਨਹੀਂ ਕਰ ਸਕਦੀ।
ਸ਼ਾਇਰ ਲਿਖਦੇ ਨੇ ਕਿ ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਬਹੁਤ ਸਾਰੀਆਂ ਉਦਾਹਰਨਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ, ਦੁਨੀਆ ਦੇ ਵਿੱਚ ਇਹੋ ਜਿਹੀਆਂ ਮਿਲਦੀਆਂ ਨੇ ਕਿ ਜਿਨ੍ਹਾਂ ਨੂੰ ਦੇਖ ਕੇ ਇਹ ਲੱਗਦਾ ਹੈ ਕਿ ਇਹ ਕੀ ਕਰਦੇ ਹੋਣਗੇ, ਪਰ ਜਦੋਂ ਉਹਨਾਂ ਨੂੰ ਸਮਾਂ ਮਿਲਦਾ ਤਾਂ ਉਹ ਦੁਨੀਆ ਨੂੰ ਦਿਖਾ ਦਿੰਦੇ ਆ ਕਿ ਅਸੀਂ ਵਿਚਾਰੇ ਨਹੀਂ ਆ, ਅਸੀਂ ਬਹੁਤ ਕੁਝ ਕਰ ਸਕਦੇ ਆ। ਜਿਨ੍ਹਾਂ ਦੇ ਸੁਪਨਿਆਂ ਦੀ ਪਰਵਾਜ਼ ਅਸਮਾਨ ਤੋਂ ਉੱਚੀ ਹੁੰਦੀ ਹੈ, ਉਹਨਾਂ ਨੂੰ ਕੋਈ ਉੱਡਣ ਤੋਂ ਨਹੀਂ ਰੋਕ ਸਕਦਾ। ਇਸ ਤਰ੍ਹਾਂ ਦੀ ਇੱਕ ਹਸਤੀ, ਇਸ ਤਰ੍ਹਾਂ ਦਾ ਇੱਕ ਨਾਮ ਡਾਕਟਰ ਗੁਰਪ੍ਰੀਤ ਕੌਰ। ਸ਼ਹਿਰ ਪਟਿਆਲੇ ਦੇ ਵਿੱਚ ਬੈਠੇ ਆ। PhD religion department ਦੇ ਵਿੱਚ PhD ਕਰਨ ਤੋਂ ਬਾਅਦ ਅਲੱਗ-ਅਲੱਗ ਸ਼ੌਂਕਾਂ ਦੇ ਵਿੱਚੋਂ ਵਿਚਰਦੇ ਹੋਏ ਅੱਜ ਕੱਲ੍ਹ ਤੀਰ ਅੰਦਾਜ਼ੀ ਦੇ ਵਿੱਚ ਨੈਸ਼ਨਲ ਪੱਧਰ ਤੇ ਉਹਨਾਂ ਨੇ ਆਪਣਾ ਨਾਮ ਕਮਾਇਆ। ਡਾਕਟਰ ਗੁਰਪ੍ਰੀਤ ਸਾਡੇ ਨਾਲ ਹੈ। ਗੁਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ, ਵਧੀਆ।
ਮਲਟੀ ਟੈਲੈਂਟਡ ਹੋ ਤੁਸੀਂ।
ਹਾਂਜੀ।
ਮੇਰਾ ਮਨ ਇਹ ਕਰਦਾ ਵੀ ਤੁਹਾਡੇ ਨਾਲ ਇਕੱਲੇ-ਇਕੱਲੇ ਟੈਲੈਂਟ ਤੇ ਗੱਲ ਕਰਾਂ, ਪਰ ਅੱਜ ਦੀ ਗੱਲਬਾਤ ਆਪਣੀ ਤੁਹਾਡੀ ਜਿਹੜਾ ਤੁਹਾਡੀ ਗੇਮ ਹੈ ਤੀਰ ਅੰਦਾਜ਼ੀ, ਇਹਦੇ ਤੇ ਜ਼ਿਆਦਾ ਕੇਂਦਰਿਤ ਹੋਏਗੀ।
ਬਿਲਕੁਲ। ਹਾਂਜੀ।
ਪਰ ਉਸ ਤੋਂ ਪਹਿਲਾਂ ਤੁਹਾਡੀ ਐਜੂਕੇਸ਼ਨ ਬਾਰੇ ਮੈਂ ਥੋੜਾ ਜਾਣਨਾ ਚਾਹੁੰਦਾ। PhD ਆ ਰਿਲੀਜਨ ਦੇ ਵਿੱਚ, ਤੇ ਐਜੂਕੇਸ਼ਨ ਕਿਵੇਂ ਰਹੀ, ਰਿਲੀਜਨ ਵੱਲ ਕਿਵੇਂ ਮਨ ਬਣਿਆ?
ਹਾਂਜੀ। ਰਿਲੀਜਨ ਵੱਲ ਜਿੱਦਾਂ ਪਹਿਲਾਂ ਸਕੂਲ ਕੀਤਾ ਤੇ ਸਕੂਲ ਤੋਂ ਬਾਅਦ ਪਾਪਾ ਦੀ ਜਦੋਂ ਡੈਥ ਹੋ ਗਈ ਤੇ ਫਿਰ ਲਾਈਫ ਇੱਕੋ ਦਮ ਥੋੜ੍ਹਾ ਸਟਿਲ ਜਿਹੀ ਹੋ ਗਈ, ਹੈ ਨਾ।
ਹੂੰ
ਫਿਰ ਉਸ ਤੋਂ ਬਾਅਦ ਅਸੀਂ ਡਿਸਟੈਂਸ ਐਜੂਕੇਸ਼ਨ ਤੋਂ ਮੈਂ ਗ੍ਰੈਜੂਏਸ਼ਨ ਕੀਤੀ।
ਹੂੰ
ਫਿਰ ਮੇਰੇ ਮਨ 'ਚ ਖਿਆਲ ਆਇਆ ਕਿ ਜਿੱਦਾਂ ਬਾਕੀ ਸਟੂਡੈਂਟਸ ਜਾਂਦੇ ਨੇ ਰੈਗੂਲਰ ਪੜ੍ਹਨ ਵਾਸਤੇ, ਤੇ ਮੇਰਾ ਵੀ ਦਿਲ ਕਰਦਾ ਸੀ ਮੈਂ ਵੀ ਰੈਗੂਲਰ ਕੋਈ ਸਟੱਡੀ ਕਰਾਂ, ਹੈ ਨਾ, ਕਾਲਜ ਜਾਵਾਂ ਜਾਂ ਯੂਨੀਵਰਸਿਟੀ ਜਾਵਾਂ। ਤੇ ਉਸ ਤੋਂ ਬਾਅਦ ਮੈਂ ਆਪਣੀ ਜਿਹੜੀ ਸਟੱਡੀ ਉਹ ਰੈਗੂਲਰ ਸ਼ੁਰੂ ਕੀਤੀ। ਤੇ PhD ਜਿੱਦਾਂ ਮੈਂ ਬਾਕੀ ਸਕਾਲਰਸ ਨੂੰ ਦੇਖਦੀ ਹੁੰਦੀ ਸੀ ਕਿ ਪੇਪਰ ਪ੍ਰੈਜੈਂਟੇਸ਼ਨ ਚੱਲ ਰਹੀ ਹੈ, ਜਾਂ ਇੱਕ ਨਾਮ ਨਾਲ ਲੱਗਦਾ ਨਾ ਡਾਕਟਰ, ਇੱਕ ਆਪਣੇ ਆਪ ਨੂੰ ਵਧੀਆ ਜਿਹਾ ਲੱਗਦਾ ਹੈ ਨਾ।
ਹੂੰ ਡਾਕਟਰ, ਹਾਂ।
ਸੋਚਦੀ ਹੁੰਦੀ ਸੀ ਮੇਰੇ ਨਾਮ ਨਾਲ ਵੀ ਡਾਕਟਰ ਲੱਗੇ, ਮੈਂ ਵੀ ਚੰਗੀ ਵਿਦਵਾਨ ਬਣਾ, ਤੇ ਉੱਥੋਂ ਮੈਨੂੰ ਸ਼ੌਂਕ ਪੈਦਾ ਹੋਇਆ।
PhD ਦੇ ਵਿੱਚ ਤੁਹਾਡੇ ਗਾਈਡ ਜਿਹੜੇ ਹੈਗੇ ਨੇ ਉਹ ਬਹੁਤ ਇੱਕ ਨਾਮਵਰ ਵਿਦਵਾਨ ਨੇ, ਸਿੱਖ ਫਿਲਾਸਫਰ ਉਹਨਾਂ ਨੂੰ ਕਿਹਾ ਜਾਂਦਾ, ਸਿੱਖ ਬੁੱਧੀਜੀਵੀ ਉਹਨਾਂ ਨੂੰ ਕਿਹਾ ਜਾਂਦਾ।
ਹਾਂਜੀ।
ਲੋਕ ਖੁਸ਼ਕਿਸਮਤੀ ਮੰਨਦੇ ਨੇ ਕਿ ਜੇਕਰ ਉਹਨਾਂ ਦੇ ਅੰਡਰ PhD ਕਰਨ ਨੂੰ ਮਿਲੇ, ਤੇ ਤੁਹਾਡੀ ਇਹ ਖੁਸ਼ਕਿਸਮਤੀ ਆ।
ਬਿਲਕੁਲ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਡਾਕਟਰ ਹਰਪਾਲ ਸਿੰਘ ਪੰਨੂ ਮੇਰੇ ਗਾਈਡ ਸੀਗੇ, ਕਿਉਂਕਿ ਉਹਨਾਂ ਦੀ ਮੈਂ ਇੱਜ਼ਤ ਇਸ ਕਰਕੇ ਜ਼ਿਆਦਾ ਕਰਦੀ, ਇਸ ਕਰਕੇ ਨਹੀਂ ਕਰਦੀ ਕਿ ਉਹ ਮੇਰੇ ਗਾਈਡ ਸੀ, ਇਸ ਕਰਕੇ ਕਿ ਜਦੋਂ ਮੈਂ ਆਪਣੇ ਘਰੋਂ ਇਹ ਸੋਚ ਕੇ ਆਈ ਕਿ ਜਦੋਂ MA 'ਚ ਦਾਖਲਾ ਲੈਣਾ ਸੀ ਨਾ, ਤੇ ਮੰਮੀ ਮੈਨੂੰ ਕਹਿੰਦੇ ਸੀ ਵੀ ਜੇ ਕਲਾਸਰੂਮ ਉੱਪਰ ਹੋਏ ਤੂੰ ਕਿੱਦਾਂ ਚੜ੍ਹ ਕੇ ਜਾਏਂਗੀ ਸਟੇਅਰਸ, ਹੈ ਨਾ।
ਹੂੰ ਹਾਂ
ਤੇ ਉਦੋਂ HOD ਡਾਕਟਰ ਹਰਪਾਲ ਸਿੰਘ ਪੰਨੂ ਸੀ ਡਿਪਾਰਟਮੈਂਟ ਦੇ, ਤੇ ਕਲਰਕ ਮੈਮ ਉਹਨਾਂ ਕੋਲ ਗਏ, ਕਹਿੰਦੇ ਆਪਣੇ ਕੋਲ ਇੱਕ ਬੇਟੀ ਆਈ ਹੈ ਜਿਹੜੀ ਪਰ ਵੀਲ ਚੇਅਰ 'ਤੇ ਹੈ, ਉਹ ਕਲਾਸਰੂਮ 'ਚ ਨਹੀਂ ਜਾ ਸਕਦੀ।
ਹਾਂ,
ਤੇ ਉਹਨਾਂ ਦੇ ਸ਼ਬਦ ਇਹ ਸੀ ਕਿ ਜੇ ਉਹ ਘਰੋਂ ਚੱਲ ਕੇ ਇੱਥੇ ਤੱਕ ਯੂਨੀਵਰਸਿਟੀ ਤੱਕ ਆ ਸਕਦੀ ਆ, ਤਾਂ ਆਪਾਂ ਆਪਣੇ ਰੂਮ 'ਚੋਂ ਉੱਠ ਕੇ ਨੀਚੇ ਹਾਲ 'ਚ ਕਿਉਂ ਨਹੀਂ ਜਾ ਸਕਦੇ ਉਹਦੀਆਂ ਕਲਾਸਾਂ ਲਾਉਣ।
ਕੀ ਬਾਤ ਹੈ।
ਤੇ ਮਤਲਬ ਮੇਰੇ ਦਿਲ 'ਚ ਉਸ ਦਿਨ ਤੋਂ ਜ਼ਿਆਦਾ ਉਹਨਾਂ ਲਈ ਰਿਸਪੈਕਟ ਹੋਰ ਵੀ ਜ਼ਿਆਦਾ, ਮਤਲਬ ਪਹਿਲਾਂ ਉਹਨਾਂ ਨੂੰ ਵੀਡੀਓਜ਼ 'ਚ ਦੇਖਦੀ ਸੀ, ਉਹਨਾਂ ਦੀਆਂ ਗੱਲਾਂ, ਉਹਨਾਂ ਦੀਆਂ ਸਾਖੀਆਂ ਸੁਣਦੀ ਸੀ, ਪਰ ਜਦੋਂ ਉਹਨਾਂ ਨੂੰ ਰੀਅਲ 'ਚ ਮਿਲੀ, ਉਹਨਾਂ ਦੇ ਸ਼ਬਦ ਸੁਣੇ ਮੇਰੇ ਲਈ, ਫਿਰ ਰਿਸਪੈਕਟ ਹੋਰ ਵੀ ਜ਼ਿਆਦਾ ਵੱਧ ਗਈ।
ਹਾਂ, ਕਹਿਣ ਤੋਂ ਭਾਵ ਕਿ ਗੁਰਪ੍ਰੀਤ ਲਈ ਉਹਨਾਂ ਨੇ ਕਲਾਸਰੂਮ ਹੀ ਨੀਚੇ ਲਿਆਂਦਾ, ਆਪਣੇ ਆਪ ਦੇ ਵਿੱਚ ਵੱਡੀ ਗੱਲ ਆ।
ਹਾਂਜੀ ਹਾਂਜੀ।
ਨਹੀਂ ਤਾਂ ਬਹੁਤ ਜਗ੍ਹਾ ਤੇ ਆਪਾਂ ਵੇਖਦੇ ਹਾਂ, ਅਗਲਾ ਕਹਿੰਦਾ ਛੱਡੋ ਹੁਣ ਆਪਾਂ ਕਿੱਥੇ ਸ਼ਿਫਟ ਹੋਵਾਂਗੇ ਉੱਪਰੋਂ ਨੀਚੇ ਤੇ ਜਾਣ ਦਿਓ, ਹੈ ਨਾ?
ਬਿਲਕੁਲ, ਬਹੁਤ ਵੱਡੀ। ਹਾਂਜੀ। ਬਿਲਕੁਲ ਬਿਲਕੁਲ।
PhD ਦਾ ਕਿਵੇਂ ਰਿਹਾ ਕੰਮਕਾਰ ਸਾਰਾ?
ਬਹੁਤ।
ਕਿਉਂਕਿ ਗਾਈਡ ਕਹਿੰਦੇ ਤੰਗ ਬਹੁਤ ਕਰਦੇ ਆ।
ਹਾਂ, ਗਾਈਡ ਤੰਗ ਕਰਦੇ ਆ, ਪਰ ਟੱਚਵੁੱਡ ਮੈਨੂੰ ਕਦੇ ਇੱਦਾਂ ਦੀ ਪ੍ਰੋਬਲਮ ਮਤਲਬ ਨਹੀਂ ਆਈ। ਪਰ ਹਾਂ ਠੀਕ ਹੈ, ਇੱਕ ਜਿਹੜਾ ਗੁਰੂ ਹੁੰਦਾ ਨਾ, ਉਹਨੇ ਤੁਹਾਨੂੰ ਸਿਰਫ PhD ਦੇ ਵਿੱਚ ਪੜ੍ਹਨਾ ਨਹੀਂ ਸਿਖਾਉਣਾ ਹੁੰਦਾ, ਤੁਹਾਨੂੰ ਜ਼ਿੰਦਗੀ ਦੀਆਂ ਬਹੁਤ ਸਾਰੇ ਲੈਸਨ ਦੇਣੇ ਹੁੰਦੇ ਜ਼ਿੰਦਗੀ ਦੇ, ਜਿਹੜੇ ਤੁਸੀਂ PhD ਕਰਦੇ ਹੀ ਸਿੱਖ ਸਕਦੇ ਹੋ।
ਹੂੰ।
ਤੇ ਪੰਨੂ ਸਰ ਨੇ ਮੈਨੂੰ ਮਤਲਬ ਪੜ੍ਹਾਈ ਤਾਂ ਕਰਨੀ ਸਿਖਾਈ ਸਿਖਾਈ। ਮੈਨੂੰ ਅੱਜ ਵੀ ਯਾਦ ਹੈ ਜਦੋਂ ਨਾ ਮੈਂ ਪਹਿਲਾ ਸਨੋਪਸਿਸ ਆਪਣਾ ਲਿਖ ਕੇ ਲੈ ਕੇ ਗਈ, ਤੇ ਮੈਨੂੰ ਪਤਾ ਨਹੀਂ ਹੁੰਦਾ ਸੀ ਕਿੱਦਾਂ ਲਿਖੀਦਾ ਵਿਦਵਾਨਾਂ ਵਾਲੀ ਭਾਸ਼ਾ, ਹੈ ਨਾ, ਕਿਉਂਕਿ MA ਕਰਦੇ ਸੀ, ਉਹਦੀ ਮਤਲਬ ਸੋਚ ਹੀ ਨਹੀਂ ਸੀ, ਹੈ ਨਾ।
ਹਾਂ ਹਾਂ, ਐਮਏ ਤੱਕ ਆਪਣਾ ਭਾਸ਼ਾ ਦਾ ਲੈਵਲ ਨਾਰਮਲ ਹੁੰਦਾ।
ਹਾਂ, ਨਾਰਮਲ ਹੁੰਦਾ।
ਹਾਂ
ਤੇ ਉਸ ਤੋਂ ਬਾਅਦ ਜਦੋਂ ਇੱਕੋ ਦਮ ਆਪਾਂ ਅਲੱਗ ਲਿਖਣਾ, ਹੈ ਨਾ, ਤੇ ਉਸ ਤਰੀਕੇ ਦਾ ਸੋਚਣਾ, ਉਹ ਨਹੀਂ ਪਤਾ ਹੁੰਦਾ, ਕਿਉਂਕਿ ਮੇਰੀ ਸਾਰੀ ਸਟੱਡੀ ਸੀ ਜਿਹੜੀ ਉਹ ਘਰ ਬੈਠ ਕੇ ਹੋਈ ਸੀ, ਹੈ ਨਾ। ਉਸ ਤੋਂ ਬਾਅਦ ਸਰ ਕੋਲ ਮੈਂ ਲੈ ਕੇ ਗਈ ਤਾਂ ਸਰ ਨੇ ਇੱਦਾਂ ਮੇਰੀ ਕਾਪੀ ਨੀਚੇ ਮਾਰੀ, ਕੀ ਲਿਖ ਕੇ ਲੈ ਕੇ ਆਈ ਆ ਪੰਜਵੀਂ ਦੇ ਜਵਾਕਾਂ ਵਾਂਗੂ।
ਹਾਂ।
ਤੇ ਮੈਨੂੰ ਨਹੀਂ ਆਦਤ ਸੀ ਇਸ ਤਰੀਕੇ ਦੀ, ਤੇ ਮੈਂ ਰੋਣ ਲੱਗ ਗਈ, ਹੈ ਨਾ। ਤੇ ਮੈਨੂੰ ਅਗਲੇ ਦਿਨ ਫਿਰ ਰੂਮ 'ਚ ਬੁਲਾਇਆ, ਕਹਿੰਦੇ ਕੀ ਹੋ ਗਿਆ ਸੀ ਪੁੱਤ, ਤੂੰ ਡਰ ਗਈ ਸੀ? ਮੈਂ ਕਿਹਾ ਹਾਂਜੀ, ਵੀ ਮੈਨੂੰ ਨਹੀਂ ਪਤਾ ਕਿੱਦਾਂ ਲਿਖਣਾ। ਫਿਰ ਉਹਨਾਂ ਨੇ ਮੈਨੂੰ ਪਿਆਰ ਨਾਲ ਸਮਝਾਇਆ ਕਿ ਇੱਦਾਂ ਲਿਖੀਦਾ, ਇਹ ਭਾਸ਼ਾ ਯੂਜ਼ ਕਰੀਦੀ ਹੈ, ਇੱਦਾਂ ਪੜ੍ਹੀਦਾ, ਇੱਦਾਂ ਸੋਚੀਦਾ।
ਹੂੰ
ਤਾਂ ਮਤਲਬ ਉਹਨਾਂ ਨੇ ਪੜ੍ਹਾਈ ਦੇ ਨਾਲ ਨਾਲ ਮੈਨੂੰ ਜ਼ਿੰਦਗੀ ਦੇ ਲੈਸਨ ਵੀ ਬਹੁਤ ਚੰਗੇ ਦਿੱਤੇ। ਜਿੱਦਾਂ ਕਦੇ ਕਦੇ ਮੈਂ ਫੈਡਅਪ ਹੋ ਜਾਂਦੀ ਸੀ ਕਿ ਮੈਂ ਹੈ ਨਾ ਕਿੱਦਾਂ ਆਵਾਂ ਰੋਜ਼, ਕਿੱਦਾਂ ਲਾਇਬ੍ਰੇਰੀ ਜਾਵਾਂ ਖੁਦ, ਕੋਈ ਮੇਰੀ ਹੈਲਪ ਨਹੀਂ ਕਰਦਾ। ਤਾਂ ਮੈਨੂੰ ਕਹਿੰਦੇ ਹੁੰਦੇ ਸੀ ਕਿ ਵੀ ਤੇਰੀ ਜਿਹੜੀ ਹੈਲਪ ਹੈ ਨਾ, ਉਹ ਤੂੰ ਖੁਦ ਕਰੇਂਗੀ, ਜੇ ਤੂੰ ਖੁਦ ਕੋਸ਼ਿਸ਼ ਕਰੇਂਗੀ ਤਾਂ ਤੇਰੇ ਲਈ 10 ਜਾਣੇ ਖੜ੍ਹੇ ਹੋਣਗੇ।
ਹੂੰ।
ਤੇ ਮੈਨੂੰ ਕਹਿੰਦੇ ਹੁੰਦੇ ਸੀ ਵੀ ਤੂੰ ਹਮੇਸ਼ਾ ਕੀੜੀ ਦੀ ਚਾਲ ਚੱਲਣਾ, ਚਾਹੇ ਤੂੰ ਗਿਰ ਜਾਏ, ਚਾਹੇ ਤੂੰ ਅੰਦਰੋਂ ਟੁੱਟ ਜਾਏ, ਪਰ ਤੂੰ ਤੁਰਨਾ ਨਹੀਂ ਛੱਡਣਾ ਜ਼ਿੰਦਗੀ 'ਚ, ਬਸ ਤੁਰੀ ਜਾਣਾ, ਤੁਰੀ ਜਾਣਾ, ਤੁਰੀ ਜਾਣਾ।
ਅੱਛਾ। ਹੂੰ
ਫਿਰ ਉਹਨਾਂ ਦੀ ਗੱਲ ਸੁਣ ਕੇ ਮੈਂ ਆਪਣੀ ਲਾਈਫ ਨੂੰ ਇੱਦਾਂ ਹੀ ਹੌਲੀ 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 ਅੱਗੇ ਲੈ ਕੇ ਚੱਲੀ।
ਹੂੰ। ਗੁਰਪ੍ਰੀਤ, ਚੁਣੌਤੀਆਂ ਕਿੰਨੀਆਂ ਸੀ ਡਿਊਰਿੰਗ ਸਟੱਡੀ? ਕਿਉਂਕਿ ਐਮਏ ਤੱਕ ਤੁਸੀਂ ਘਰ ਪੜ੍ਹੇ ਹੋ, ਡਿਸਟੈਂਸ ਥਰੂ ਪੜ੍ਹੇ ਹੋ, ਉਸ ਤੋਂ ਬਾਅਦ JRF ਦਾ ਟੈਸਟ ਕਲੀਅਰ ਕਰਨਾ, ਜਦੋਂ JRF ਤੁਹਾਡਾ ਲੱਗ ਗਿਆ, ਤੁਹਾਡਾ ਮਨ ਬਣਿਆ ਵੀ ਮੈਂ ਹੁਣ PhD ਕਰਾਂ, ਡਾਕਟਰ ਨਾਮ ਨਾਲ ਲੱਗੇ ਤਾਂ ਇੱਕ ਵੈਲਿਊ ਵੀ ਵਧ ਜਾਂਦੀ ਹੈ ਬੰਦੇ ਦੀ ਪਰਸਨੈਲਿਟੀ ਦੀ, ਹਨਾ? ਤੇ ਗਾਈਡ ਵੀ ਤੁਹਾਡੇ ਪੰਨੂ ਸਾਹਿਬ, ਤੇ ਉਸ ਤੋਂ ਬਾਅਦ ਚੁਣੌਤੀਆਂ ਕਿੰਨੀਆਂ ਕੁ ਆਈਆਂ?
ਸਭ ਤੋਂ ਪਹਿਲੀ ਚੁਣੌਤੀ ਜਿਹੜੀ ਸੀਗੀ ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਸੀ, ਕਿਉਂਕਿ ਜਿੱਦਾਂ ਪਾਪਾ ਨਹੀਂ ਸੀ ਤਾਂ ਜੋਬ ਬ੍ਰਦਰ ਦੀ ਨਹੀਂ ਲੱਗੀ 6 ਸਾਲ, ਹੈ ਨਾ। ਅਤੇ ਕਿੱਦਾਂ ਰੋਜ਼ ਆਉਣਾ, ਆਟੋ 'ਤੇ ਆਉਣਾ, ਅਤੇ ਆਟੋ ਨੇ ਇੱਕ ਦਿਨ ਦੇ 200 ਰੁਪਈਆ ਲੈਂਦਾ ਹੁੰਦਾ ਸੀ।
ਹਾਂ।
ਅਤੇ ਸਭ ਤੋਂ ਵੱਡੀ ਪਹਿਲੀ ਇਹੀ ਸੀਗੀ ਪ੍ਰੋਬਲਮ ਫਾਈਨੈਂਸ਼ੀਅਲੀ ਵੀ ਕਿੱਦਾਂ ਉਹਨੂੰ ਕਵਰ ਕੀਤਾ ਜਾਵੇ। ਅਤੇ ਇੱਕ ਕਹਿ ਲਓ ਰੱਬ ਵੱਲੋਂ ਇੱਕ ਟੈਲੈਂਟ ਸੀ ਮੇਰੇ ਕੋਲ ਟਾਈਪਿੰਗ ਦਾ, ਹੈ ਨਾ, ਪੰਜਾਬੀ ਦੀ ਟਾਈਪਿੰਗ, ਇੰਗਲਿਸ਼ ਦੀ ਟਾਈਪਿੰਗ ਆਉਂਦੀ ਸੀ।
ਹੂੰ।
ਅਤੇ ਸਾਡੇ ਡਿਪਾਰਟਮੈਂਟ ਦੇ ਵਿੱਚ ਪ੍ਰੋਫੈਸਰ ਹੁੰਦੇ ਸੀ ਡਾਕਟਰ ਰਿਤੂ ਰਾਜ, ਬੁੱਧਿਜ਼ਮ ਦੇ।
ਜੀ। ਹੂੰ।
ਉਹਨਾਂ ਨੇ ਜੋ ਵੀ ਬੁੱਕਸ ਉਹਨਾਂ ਦੀਆਂ ਹਿੰਦੀ 'ਚ ਸੀਗੀਆਂ, ਉਹਨਾਂ ਨੂੰ ਪੰਜਾਬੀ 'ਚ ਟਰਾਂਸਲੇਟ ਕੀਤਾ ਅਤੇ ਫਿਰ ਉਹਨਾਂ ਨੂੰ ਟਾਈਪ ਕਰਕੇ ਮੈਂ ਦਿੰਦੀ ਹੁੰਦੀ ਸੀ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੰਦੇ ਸੀ।
ਹੂੰ।
ਉਹ ਪੈਸੇ ਦੇ ਥਰੂ ਮੈਂ ਰੋਜ਼ ਆਪਣਾ ਆਉਣ ਜਾਣ ਦਾ ਖਰਚਾ ਕੱਢਦੀ। ਅਤੇ ਇੱਕ ਗੱਲ ਮੈਨੂੰ ਹਜੇ ਵੀ ਯਾਦ ਆ, ਜਦੋਂ PhD ਦਾ ਐਂਟਰੈਂਸ ਦੇਣਾ ਸੀ ਨਾ, ਉਦੋਂ ਵੀ ਇੱਕ ਪ੍ਰੋਬਲਮ ਆਈ, ਕਿਉਂਕਿ ਮੰਮਾ ਕਹਿੰਦੇ ਵੀ ਨਹੀਂ ਹੈਗੇ ਪੈਸੇ, ਪੈਨਸ਼ਨ ਵੀ ਨਹੀਂ ਲੱਗੀ, ਬ੍ਰਦਰ ਨੂੰ ਜੋਬ ਨਹੀਂ ਮਿਲੀ।
ਹੂੰ।
ਅਤੇ ਮੇਰਾ ਜੂਨੀਅਰ ਹੁੰਦਾ ਸੀ ਲੜਕਾ ਇੱਕ, ਅਤੇ ਉਹਨੇ ਮੇਰੀ ਹੈਲਪ ਕੀਤੀ, ਕਿਉਂਕਿ ਐਂਟਰੈਂਸ 'ਚ ਇਹ ਸੀਗਾ, ਮੰਮੀ ਕਹਿੰਦੇ ਤੂੰ ਪਾਸ ਕਰੇਂਗੀ ਨਹੀਂ ਕਰੇਂਗੀ? ਮੈਂ ਕਿਹਾ ਚਲੋ ਠੀਕ ਹੈ, ਕੋਈ ਨਹੀਂ, ਮੈਂ ਇੱਕ ਵਾਰੀ ਦੇਣਾ ਚਾਹੁੰਦੀ ਹਾਂ ਕਿਉਂਕਿ ਮੇਰਾ ਸੁਪਨਾ ਸੀ।
ਹਾਂ। ਬਿਲਕੁਲ।
ਅਤੇ ਉਹਨੇ ਮੈਨੂੰ ਬਾਹਰੋਂ ਪੈਸੇ ਭੇਜੇ ਅਤੇ ਮੈਂ ਫੀਸ ਭਰੀ ਅਤੇ ਐਂਟਰੈਂਸ ਦਿੱਤਾ, ਐਂਟਰੈਂਸ ਕਲੀਅਰ ਹੋ ਗਿਆ, ਹੈ ਨਾ।
ਹੂੰ।
ਉਸ ਤੋਂ ਬਾਅਦ PhD 'ਚ ਐਡਮਿਸ਼ਨ ਹੋਈ, ਕੋਰਸ ਵਰਕ ਲੱਗਿਆ, ਹੌਲੀ ਹੌਲੀ ਕਰਦੇ ਗਏ ਕਰਦੇ ਗਏ। ਫਿਰ ਇੱਕ ਦਿਨ ਲਾਸਟ ਆਇਆ ਅਤੇ ਮੰਮੀ ਕਹਿੰਦੇ ਵੀ ਬਸ ਮੈਂ ਹੋਰ ਖਰਚਾ ਤੇਰਾ ਨਹੀਂ ਚੱਕ ਸਕਦੀ, ਵੀ ਤੂੰ ਬੰਦ ਕਰ ਦੇ PhD।
ਹੂੰ।
ਅਤੇ ਮੈਂ ਕਿਹਾ, ਮੇਰਾ ਮਤਲਬ ਬੜਾ ਮਨ ਅੰਦਰੋਂ ਦੁਖੀ ਹੋਇਆ ਕਿ ਹਾਏ ਇੰਨੀ ਮਿਹਨਤ ਕਰਕੇ ਮੈਂ ਇੱਥੇ ਤੱਕ ਆਈ, ਅੱਗੇ ਹੁਣ ਕੰਟੀਨਿਊ ਨਹੀਂ ਹੋ ਪਾਊਗਾ। ਪਰ ਉਸੇ ਦਿਨ ਕੀ ਹੋਇਆ, ਮਤਲਬ ਤੁਸੀਂ ਜੇ ਕਿਸੇ ਚੀਜ਼ ਲਈ ਮਿਹਨਤ ਕਰਦੇ ਹੋ ਨਾ, ਪਰਮਾਤਮਾ ਤੁਹਾਡੇ ਨਾਲ ਹੁੰਦਾ।
ਸਹੀ ਹੈ। ਹੂੰ।
ਅਤੇ ਉਸੇ ਦਿਨ ਰਾਤ ਨੂੰ ਰਿਜ਼ਲਟ ਆ ਗਿਆ UGC ਦਾ ਅਤੇ ਮੇਰਾ JRF clear ਹੋ ਗਿਆ, ਸਕਾਲਰਸ਼ਿਪ ਲੱਗ ਗਈ।
ਅੱਛਾ। ਹਾਂ।
ਫਿਰ ਮੇਰਾ ਮਤਲਬ ਜੋ ਵੀ ਸੀ ਚੁਣੌਤੀਆਂ ਸੀ, ਰੁਕਾਵਟਾਂ ਸੀ, ਉਹ ਇੱਕ ਫਾਈਨੈਂਸ਼ਲੀ ਜਿਹੜੀ ਸੰਕਟ ਕਰਕੇ ਸੀਗੀਆਂ, ਉਹ ਦੂਰ ਹੋ ਗਈਆਂ, ਫਿਰ ਕੰਟੀਨਿਊ ਚੱਲਿਆ।
ਸੰਕਟ ਕਰਕੇ। ਹੂੰ। ਕਾਫੀ ਮਤਲਬ ਤੁਹਾਡੀ ਕਹਾਣੀ ਸਟਰਗਲ ਕਾਫੀ ਜਿਹੜਾ ਹੈਗਾ ਭਾਵੁਕ ਕਰਦਾ ਹੈਗਾ, ਕਿਉਂਕਿ ਮੈਂ ਬਹੁਤ ਉਤਰਾਅ ਚੜ੍ਹਾਅ ਵੇਖਿਆ, ਹਨਾ। ਫਿਰ ਨਾਲ ਨਾਲ ਤੁਹਾਡਾ ਸਿੰਗਿੰਗ ਦਾ ਸ਼ੌਂਕ ਵੀ ਸੀਗਾ, ਉਹ ਗੱਲ ਕਦੇ ਫੇਰ ਕਰਾਂਗੇ, ਪਰ ਇਹ ਦੱਸੋ ਵੀ ਤੀਰ ਅੰਦਾਜ਼ੀ ਵੱਲ ਕਿਵੇਂ ਆਏ?
ਤੀਰ ਅੰਦਾਜ਼ੀ ਵੱਲ ਜਿੱਦਾਂ ਮੈਂ ਪਹਿਲਾਂ ਮੈਚ ਦੇਖਦੀ ਰਹਿੰਦੀ ਹੁੰਦੀ ਸੀਗੀ, ਹਰਵਿੰਦਰ ਸਿੰਘ ਦੇ, ਸ਼ੀਤਲ ਦੇਵੀ ਦੇ, ਕਾਫੀ ਟਾਈਮ ਤੋਂ ਦੇਖਦੀ ਆਈ, ਹੈ ਨਾ।
ਹੂੰ।
ਅਤੇ ਮੈਨੂੰ ਇੱਕ ਦਿਨ ਰਾਤ ਨੂੰ ਮੈਂ ਉਹਦਾ ਮੈਚ ਦੇਖ ਰਹੀ ਪੈਰਿਸ ਵਾਲਾ 2024 ਦਾ, ਅਤੇ ਜਦੋਂ ਉਹਦਾ ਲਾਸਟ, ਹਾਂ ਓਲੰਪਿਕ ਪੈਰਿਸ ਹੋਏ ਸੀ 2024 'ਚ, ਅਤੇ ਲਾਸਟ ਉਹਦਾ ਸ਼ੋਟ ਜਦੋਂ ਦੇਖਿਆ ਨਾ, ਅਤੇ ਮਤਲਬ ਜਦੋਂ ਕੁੜੀ ਨੇ ਲਾਸਟ ਸ਼ੋਟ ਮਾਰਿਆ, ਉਸ ਤੋਂ ਬਾਅਦ ਜਿਹੜੀ ਉਹਦੇ ਚਿਹਰੇ ਦੀ ਖੁਸ਼ੀ ਸੀ, ਮਤਲਬ ਮੈਂ ਉਹਨੂੰ ਦੇਖਿਆ ਕਿ ਪਰਮਾਤਮਾ ਨੇ ਉਹਨੂੰ ਦੋਨੋਂ ਹੱਥ ਨਹੀਂ ਦਿੱਤੇ, ਹੈ ਨਾ, ਪਰ ਮੈਨੂੰ ਪਰਮਾਤਮਾ ਨੇ ਸਾਰਾ ਕੁਛ ਦਿੱਤਾ, ਦੋਨੋਂ ਹੱਥ ਦਿੱਤੇ, ਬੁੱਧੀ ਦਿੱਤੀ, ਲੈਗਜ਼ ਵੀ ਦਿੱਤੀਆਂ ਨੇ, ਕਈਆਂ ਦੀਆਂ ਇਹ ਵੀ ਨਹੀਂ ਹੁੰਦੀਆਂ, ਹੈ ਨਾ, ਕਿ ਮੈਂ ਕਿਉਂ ਮੰਜੇ 'ਤੇ ਪਈ ਹਾਂ, ਮੈਂ ਕਿਉਂ ਨਿਰਾਸ਼ ਹੋ ਕੇ ਬੈਠੀ ਹਾਂ ਕਿ PhD ਨਹੀਂ ਹੋਈ ਅਤੇ ਮੈਨੂੰ ਜੋਬ ਨਹੀਂ ਮਿਲ ਰਹੀ, ਮੈਂ ਕੁਛ ਐਕਸਟਰਾ ਵੀ ਕਰ ਸਕਦੀ ਹਾਂ, ਹੈ ਨਾ।
ਹਾਂ। ਓਲੰਪਿਕਸ ਚੌ ਹਾਂ। ਹੂੰ। ਹੂੰ ਹੂੰ
ਕਿਉਂਕਿ ਆਪਣੇ ਆਪ ਨੂੰ ਕਹਿੰਦੇ ਨਾ, ਵਿਹਲਾ ਮਨ ਸ਼ੈਤਾਨ ਦਾ ਘਰ, ਅਤੇ ਆਪਾਂ ਉਹ ਨਹੀਂ ਰੱਖਣਾ ਆਪਣੀ ਲਾਈਫ ਦੇ ਵਿੱਚ ਕਦੇ ਵੀ, ਕੁਛ ਨਾ ਕੁਛ ਕਰਦੇ ਜਾਣਾ।
ਸ਼ੈਤਾਨ ਦਾ ਘਰ।
ਫਿਰ ਮੈਂ ਸੋਚਿਆ ਕਿ ਨਹੀਂ, ਮੈਂ ਗੇਮ ਵੀ ਕਰੂੰਗੀ, ਕਿ ਮੈਂ ਲਾਈਫ 'ਚ ਸਾਰੇ ਤਰ੍ਹਾਂ ਦੇ ਕੰਮ ਕੀਤੇ ਨੇ, ਸਿੰਗਿੰਗ ਦਾ ਕੀਤਾ, ਪੜ੍ਹਾਈ ਦਾ ਕੀਤਾ, ਐਕਸਟਰਾ ਮਤਲਬ ਛੋਟੇ ਛੋਟੇ ਟੈਲੈਂਟ ਨੇ ਜਿਹੜੇ ਉਹ ਵੀ ਸਾਰੇ ਕੀਤੇ ਨੇ।
ਹੂੰ ਹੂੰ ਹੂੰ
ਤਾਂ ਮੈਂ ਸੋਚਿਆ ਕਿ ਮੈਂ ਗੇਮ ਵੱਲ ਕਿਉਂ ਨਾ ਜਾਵਾਂ, ਕਿ ਜੇ ਪੈਰਾ ਪਲੇਅਰ ਨੂੰ ਇੰਨੀ ਤਰਜੀਹ ਦਿੱਤੀ ਜਾ ਰਹੀ ਆ ਤਾਂ ਮੈਂ ਉਹਦੇ ਵੱਲ ਵੀ ਜਾਊਂਗੀ।
ਹੂੰ
ਅਤੇ ਉਹਨਾਂ ਦਾ ਜਿਹੜਾ ਮੈਚ ਸੀ, ਸ਼ੀਤਲ ਦੇਵੀ ਨੂੰ ਦੇਖ ਕੇ ਹੀ ਮੈਂ ਬਹੁਤ ਜ਼ਿਆਦਾ ਮੋਟੀਵੇਟ ਹੋਈ ਅਤੇ ਫਿਰ ਮੈਂ ਗੇਮ ਵੱਲ ਆਈ।
ਸੋਚਿਆ ਸੀ ਨੈਸ਼ਨਲ ਖੇਡੋਗੇ?
ਨਹੀਂ, ਕਦੇ ਵੀ ਨਹੀਂ ਸੋਚਿਆ ਸੀਗਾ ਨੈਸ਼ਨਲ, ਔਰ ਇਹ ਵੀ ਨਹੀਂ ਸੋਚਿਆ ਕਿ ਹਾਂ ਫਸਟ ਨੈਸ਼ਨਲ ਖੇਡੂੰਗੀ, ਕਿਉਂਕਿ ਮੈਂ 2024 ਅਕਤੂਬਰ ਦੇ ਵਿੱਚ ਜੁਆਇਨ ਕੀਤਾ ਅਤੇ ਮੇਰਾ ਜਨਵਰੀ ਦੇ ਵਿੱਚ ਨੈਸ਼ਨਲ ਹੋਇਆ।
ਹੂੰ
4 ਮਹੀਨੇ ਮੈਂ ਸਿਰਫ ਪ੍ਰੈਕਟਿਸ ਕੀਤੀ ਸੀ, ਕਿਉਂਕਿ ਇੰਨੇ ਸਾਲਾਂ ਦੇ ਜਿਹੜੇ ਪਿੱਛੇ ਪਲੇਅਰ ਨੇ ਕਿ ਕਿੰਨੇ ਕਿੰਨੇ ਸਾਲਾਂ ਤੋਂ ਮਿਹਨਤ ਕਰ ਰਹੇ।
ਹੂੰ ਬਿਲਕੁਲ। ਹੂੰ
ਪਰ ਜਦੋਂ 4 ਮਹੀਨਿਆਂ ਦੀ ਮਿਹਨਤ ਤੋਂ ਬਾਅਦ ਮੈਂ ਆਰਚਰੀ ਕੀਤੀ, ਤੀਰ ਅੰਦਾਜ਼ੀ ਕੀਤੀ, ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਤੀਰ ਬਖਸ਼ੇ ਨੇ, ਅਤੇ ਉਹ ਚੀਜ਼ ਸੋਚ ਕੇ ਮੈਂ ਜਦੋਂ ਤੀਰ ਅੰਦਾਜ਼ੀ ਕੀਤੀ ਤਾਂ ਮੇਰਾ ਮੈਡਲ ਆਇਆ, BrownMedal ਆਇਆ, ਤਾਂ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਹਾਂ ਨਹੀਂ, ਜੇ ਕੋਈ ਕੋਸ਼ਿਸ਼ ਕਰੀਏ ਨਾ ਸਭ ਕੁਛ ਹੁੰਦਾ।
ਬਿਲਕੁਲ। ਕਿਆ ਬਾਤ ਹੈ। ਕਿੱਥੇ ਹੋਈ ਸੀ ਇਹ ਚੈਂਪੀਅਨਸ਼ਿਪ?
ਇਹ ਚੈਂਪੀਅਨਸ਼ਿਪ ਹੋਈ ਸੀ ਜੈਪੁਰ ਦੇ ਵਿੱਚ।
ਜੈਪੁਰ।
ਹਾਂ,
ਕਿੰਨੇ ਸਾਰੇ ਪਲੇਅਰਸ ਗਏ ਸੀ ਤੁਸੀਂ?
ਅਸੀਂ ਪੰਜਾਬ ਤੋਂ ਤਾਂ ਅਸੀਂ ਜਿਹੜੀਆਂ ਕੁੜੀਆਂ ਸੀ, ਅਸੀਂ ਦੋ ਹੀ ਸੀ ਪੰਜਾਬ ਦੀਆਂ, ਸੁਖਦੀਪ ਕੌਰ ਅਤੇ ਮੈਂ ਗੁਰਪ੍ਰੀਤ ਕੌਰ, ਅਤੇ ਬਾਕੀ ਅਦਰ ਪਲੇਅਰ ਆਏ ਸੀਗੇ, I think 30-35 girls.
ਹੂੰ ਹੂੰ ਜਦੋਂ ਉੱਥੇ ਮੁਕਾਬਲੇ ਚੱਲ ਰਹੇ ਸੀ, ਤੀਰਅੰਦਾਜ਼ੀ ਹੋ ਰਹੀ ਸੀ, ਮਨ 'ਚ ਕੀ ਚੱਲ ਰਿਹਾ ਸੀ ਵੀ ਹਾਏ ਮੇਰਾ ਤੀਰ ਨਾ ਖੁੰਝ ਜੇ, ਮੇਰਾ ਨਿਸ਼ਾਨਾ ਨਾ ਖੁੰਝ ਜੇ, ਮੇਰਾ ਕਿਹੜਾ ਮੈਡਲ ਆਏਗਾ? ਕਸ਼ਮਕਸ਼ ਕੀ ਸੀ?
ਕਸ਼ਮਕਸ਼ ਤਾਂ ਇਹ ਸੀ ਜਿੱਦਾਂ ਨਾ ਮੇਰੇ ਤੋਂ ਜ਼ਿਆਦਾ ਵਧੀਆ ਪਲੇਅਰ ਸੀ ਉੱਥੇ, ਜਿਹੜੇ ਇੰਨੇ ਇੰਨੇ ਸਾਲਾਂ ਤੋਂ ਮਿਹਨਤ ਕਰ ਰਹੇ ਸੀਗੇ। ਅਤੇ ਜਦੋਂ ਮੈਂ ਦੇਖਦੀ ਸੀ ਨਾ, ਕਿਉਂਕਿ ਫਾਈਨੈਂਸ਼ੀਅਲ ਦਿੱਕਤ ਹੈ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ, ਜਿੱਦਾਂ PhD ਹੋ ਗਈ, ਸਕਾਲਰਸ਼ਿਪ ਬੰਦ ਹੋ ਗਈ, ਉਸ ਤੋਂ ਬਾਅਦ ਦੁਬਾਰਾ ਹੁਣ ਜੋਬ ਦਾ ਨਹੀਂ, ਜਿੱਦਾਂ ਤੁਹਾਨੂੰ ਪਤਾ ਸਰਕਾਰਾਂ ਦਾ ਕਿੱਡਾ ਹੀ ਬੁਰਾ ਹਾਲ ਹੈ।
ਹੂੰ ਹੂੰ ਹੂੰ
ਅਤੇ ਪਰ ਇਹ ਚੀਜ਼ ਸੀਗੀ, ਮੈਨੂੰ ਸਾਰੇ ਦੇਖ ਰਹੇ ਸੀ ਇਹਦੇ ਕੋਲ ਜਿਹੜਾ ਬਿਗਨਰ ਬੋ ਹੈ, ਬਹੁਤ ਛੋਟਾ ਬੋ ਸੀ, ਐਡਵਾਂਸ ਬੋ ਨਹੀਂ ਸੀ ਮੇਰੇ ਕੋਲ।
ਹਾਂ
ਅਤੇ ਪਰ ਮੈਂ ਸ਼ੁਕਰ ਕੀਤਾ ਕਿ ਮੇਰੇ ਕੋਲ ਤਾਂ ਇਹ ਵੀ ਹੈਗਾ, ਹੈ ਨਾ, ਜਿਨ੍ਹਾਂ ਕੋਲ ਨਹੀਂ, ਜਿਹੜੇ ਪਰਫੋਰਮ ਵੀ ਨਹੀਂ ਕਰ ਪਾ ਰਹੇ।
ਹਾਂ
ਅਤੇ ਜਦੋਂ ਬਾਕੀਆਂ ਦੇ ਸੋਹਣੇ ਨਿਸ਼ਾਨੇ ਲੱਗ ਰਹੇ ਸੀ, 10x9, 10x9, ਵਧੀਆ ਲੱਗਦਾ ਸੀ। ਜਦੋਂ ਮੇਰਾ ਜਾਂਦਾ ਸੀ ਕਦੇ 6 'ਤੇ, ਕਦੇ 5 'ਤੇ, ਕਦੇ 8 'ਤੇ, ਕਦੇ ਕਦੇ ਭੁਲੇਖੇ ਨਾਲ 10 'ਚ ਵੀ ਚਲਾ ਜਾਂਦਾ ਸੀ।
ਹੂੰ ਹੂੰ
ਤਾਂ ਮੈਨੂੰ ਇਹ ਹੁੰਦਾ ਸੀ ਵੀ ਨਹੀਂ ਯਾਰ, ਬਹੁਤ ਜ਼ਿਆਦਾ ਹੋਰ ਮਿਹਨਤ ਕਰਨ ਦੀ ਲੋੜ ਹੈ, ਹਜੇ ਮੈਂ ਸਿੱਖਣ ਆਈ ਹਾਂ।
ਹੂੰ
ਅਤੇ ਮੈਂ ਉੱਥੇ ਜਾ ਕੇ ਬਹੁਤ ਕੁਛ ਸਿੱਖਿਆ ਵੀ, ਜਿੱਦਾਂ ਸ਼ੀਤਲ ਦੇਵੀ ਨੂੰ ਫਸਟ ਟਾਈਮ ਮਿਲੀ ਮੈਂ ਉੱਥੇ ਜਾ ਕੇ, ਮਤਲਬ ਉਹ ਕੁੜੀ ਨੂੰ ਮਿਲ ਕੇ ਮੈਨੂੰ ਇੰਨੀ ਜ਼ਿਆਦਾ ਪੋਜ਼ੀਟਿਵਿਟੀ ਫੀਲ ਹੋਈ ਆਪਣੇ ਅੰਦਰ ਨਾ, ਕਿ ਮਤਲਬ ਉਹ ਕੁੜੀ ਹੈ ਹੀ ਪੋਜ਼ੀਟਿਵਿਟੀ ਵਾਲੀ, ਬਹੁਤ ਅੱਛੀ।
ਹੂੰ ਕਿੱਥੋਂ ਨੇ ਸ਼ੀਤਲ ਮੈਮ?
ਉਹ ਹੈਗੇ ਨੇ ਜੰਮੂ ਕਸ਼ਮੀਰ।
ਓਕੇ, ਉਹ ਵੀ ਵੀਲਚੇਅਰ ਤੇ ਹੀ?
ਨਹੀਂ, ਉਹ ਸਟੈਂਡਿੰਗ ਹੈ, ਤੁਰਦੇ ਹੈ, ਬਟ ਉਹਨਾਂ ਦੀਆਂ ਦੋਨੋਂ ਬਾਹਾਂ ਨਹੀਂ ਹੈਗੀਆਂ, ਉਹ ਪੈਰ ਨਾਲ ਤੀਰ ਅੰਦਾਜ਼ੀ ਕਰਦੇ ਨੇ।
ਜੀ। ਓਕੇ।
ਹਾਂਜੀ।
ਆਪਣੇ ਆਪ ਦੇ ਵਿੱਚ ਕਮਾਲ ਦਾ ਪਰਮਾਤਮਾ ਨੇ ਉਹਨਾਂ ਨੂੰ ਇੱਕ ਟੈਲੈਂਟ ਦਿੱਤਾ ਆ। ਤੁਸੀਂ ਕਹਿੰਦੇ ਹੋ ਵੀ ਮੈਂ ਸਿੱਖਣ ਲਈ ਹੀ ਉੱਥੇ ਗਈ ਸੀ। ਉੱਥੇ ਜਿਹੜੇ ਤੁਹਾਡੇ ਨਾਲ ਜਿੰਨੇ ਵੀ ਪਲੇਅਰਸ ਆਏ ਸੀ, ਕੁੜੀਆਂ ਮੁੰਡੇ ਸਾਰੇ, ਉਹਨਾਂ ਦਾ ਹੁੰਗਾਰਾ ਕੀ ਰਿਹਾ, ਐਪਰੀਸ਼ੀਏਸ਼ਨ ਕਿਸ ਤਰ੍ਹਾਂ ਦੀ ਰਹੀ?
ਐਪਰੀਸੀਏਸ਼ਨ ਵਧੀਆ ਸੀ, ਸਾਰੇ ਪੋਜ਼ੀਟਿਵ ਵੇ ਨਾਲ ਮੈਨੂੰ ਡੀਲ ਕਰ ਰਹੇ ਸੀਗੇ। ਪਰ ਇਹ ਹੁੰਦਾ ਨਾ, ਕਈ ਨਾਲ ਦੇ ਕਈ ਹੁੰਦੇ ਨੇ ਵੀ ਜਿਨ੍ਹਾਂ ਨੂੰ ਇਹ ਲੱਗਦਾ ਵੀ ਇਹਨੇ ਹਜੇ ਹੁਣੇ ਤਾਂ ਜੁਆਇਨ ਕੀਤਾ ਸੀ, ਇਹਦਾ ਏਡੀ ਜਲਦੀ ਮੈਡਲ ਕਿੱਦਾਂ ਆ ਜਾਏਗਾ, ਹੈ ਨਾ। ਗੇਮ 'ਚ ਆ ਕੇ ਇੱਕ ਚੀਜ਼ ਮੈਂ ਸਿੱਖੀ ਕਿ ਕੋਈ ਤੁਹਾਡਾ ਦੋਸਤ ਮਿੱਤਰ ਨਹੀਂ ਹੁੰਦਾ, ਸਾਰੇ ਮਤਲਬ ਕਹਿ ਕੰਪੀਟੀਟਰ ਹੁੰਦੇ ਨੇ, ਹੈ ਨਾ।
ਸਹੀ ਹੈ।
ਉਹ ਉੱਥੇ ਜਾ ਕੇ ਜੈਲਸੀ ਬਹੁਤ ਹੁੰਦੀ ਹੈ, ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਮੈਂ ਇਹੋ ਜਿਹੀ ਕੁੜੀ ਹਾਂ ਤਾਂ ਮੈਨੂੰ ਇਹ ਹੁੰਦਾ ਕਿ ਨਹੀਂ, ਸਾਰੇ ਆਪਣੇ ਵਰਗੇ ਨੇ, ਹੈ ਨਾ।
ਜੈਲਸੀ ਵੀ ਹੁੰਦੀ ਹੈ? ਹਾਂ। ਹਾਂ।
ਸਾਰੇ ਉੱਥੇ ਪਲੇ ਕਰ ਰਹੇ ਸੀ, ਐਰੋ ਚਲਾ ਰਹੇ ਸੀ, ਮੈਂ ਉਹਨਾਂ ਨੂੰ ਦੇਖ ਕੇ ਖੁਸ਼ ਹੋ ਰਹੀ ਸੀ ਕਿਉਂਕਿ ਮੈਂ ਸਿੱਖਣਾ ਸੀ। ਉਹਨਾਂ ਨੂੰ ਇਹ ਲੱਗਦਾ ਸੀ ਇਹ ਥੋੜ੍ਹੇ ਮਹੀਨਿਆਂ ਦੀ ਮਿਹਨਤ ਕਰਕੇ ਇਹਦਾ ਕਿੱਦਾਂ ਮੈਡਲ ਆ ਗਿਆ, ਇਹਨੇ ਕਿੱਦਾਂ ਕਰ ਲਈ ਇਹ ਚੀਜ਼।
ਹਾਂ। ਹਾਂ।
ਅਤੇ ਇਹ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਜੈਲਸੀ ਤਾਂ, ਪਰ ਨਹੀਂ, ਕੁਛ ਚੰਗੇ ਵੀ ਹੁੰਦੇ ਆ।
ਅੱਛਾ, ਜਦੋਂ ਆਪਾਂ ਕਿਸੇ ਫੀਲਡ ਦੇ ਵਿੱਚ ਆਉਂਦੇ ਆ ਨਾ, ਤਾਂ ਜਿਵੇਂ ਕਹਿੰਦੇ ਵੀ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪੱਤ ਨਹੀਂ, ਹੈ ਨਾ?
ਹਾਂਜੀ, ਹਾਂਜੀ।
ਤਾਂ ਆਪਣੇ ਆਪ ਤਾਂ ਬੰਦਾ ਕੁਝ ਵੀ ਨਹੀਂ ਸਿੱਖਦਾ, ਮਾਂ ਕਹਿਣਾ ਵੀ ਕਿਸੇ ਤੋਂ ਸਿੱਖਣਾ ਪੈਂਦਾ। ਗੁਰੂ ਕੌਣ ਨੇ?
ਗੁਰੂ ਮੇਰੇ ਨੇ ਵਿਸ਼ੂ ਵਰਮਾ ਸਰ ਨੇ, ਪਟਿਆਲੇ ਤੋਂ ਹੀ ਨੇ ਅਤੇ ਪੰਜਾਬ ਪੁਲਿਸ ਦੇ ਵਿੱਚ ਤੈਨਾਤ ਨੇ, ਉਹ ਜੋਬ ਕਰਦੇ ਆ ਅਤੇ ਆਪਣੇ ਬਿਜ਼ੀ ਸ਼ਡਿਊਲ 'ਚੋਂ ਟਾਈਮ ਕੱਢ ਕੇ, ਹੈ ਨਾ, ਰੋਜ਼ ਮੈਨੂੰ 1 ਘੰਟਾ, 2 ਘੰਟੇ, 3 ਘੰਟੇ, ਜਿੰਨਾ ਵੀ ਉਹਨਾਂ ਕੋਲ ਸਮਾਂ ਹੁੰਦਾ, ਮੇਰੀ ਪ੍ਰੈਕਟਿਸ ਕਰਵਾ ਕੇ ਜਾਂਦੇ ਨੇ।
ਮਤਲਬ ਜਿੱਥੇ ਆਪਾਂ ਬੈਠੇ ਆ, ਪਿੱਛੇ ਲੱਗਾ ਹੋਇਆ ਤੁਹਾਡਾ ਤੀਰਅੰਦਾਜ਼ੀ ਵਾਲਾ ਸਾਰਾ ਸੈਟਅਪ, ਇੱਥੇ ਪ੍ਰੈਕਟਿਸ ਕਰਦੇ ਹੋ?
ਹਾਂਜੀ, ਹਾਂਜੀ। ਹਾਂਜੀ, ਇੱਥੇ ਪ੍ਰੈਕਟਿਸ ਕਰਦੀ ਹਾਂ ਅਤੇ ਸਪੈਸ਼ਲ ਆਉਂਦੇ ਨੇ ਸਰ ਰੋਜ਼। ਅਤੇ ਮੈਂ ਕਹਿੰਦੀ ਹਾਂ ਗੁਰੂ ਹੁੰਦੇ ਆ ਨਾ, ਮਤਲਬ ਗੁਰੂ ਬਿਨਾਂ ਤੁਸੀਂ ਸਹੀ ਕਿਹਾ ਗਤ ਨਹੀਂ ਹੁੰਦੀ। ਮੈਂ ਜਿੰਨਾ ਹੀ ਮਰਜ਼ੀ ਸੋਚ ਲਵਾਂ ਕਿ ਮੈਂ ਆਪਣੇ ਆਪ ਕੁਛ ਕਰ ਲੈਂਦੀ, ਨਹੀਂ, ਕਦੇ ਵੀ ਨਹੀਂ। ਮੈਨੂੰ ਨਾ ਉਹਨਾਂ ਦਾ ਜਦੋਂ ਖੜ੍ਹੇ ਹੁੰਦੇ ਮੇਰੇ ਬੈਕ ਸਾਈਡ, ਹੈ ਨਾ, ਖੜ੍ਹੇ ਹੁੰਦੇ, ਮੈਂ ਤੀਰ ਅੰਦਾਜ਼ੀ ਕਰ ਰਹੀ ਹੁੰਦੀ ਹਾਂ, ਤਾਂ ਮੈਨੂੰ ਉਹਨਾਂ ਦਾ ਹੌਸਲਾ ਹੀ ਇੰਨਾ ਜ਼ਿਆਦਾ ਉਹ ਹੁੰਦਾ ਨਾ, ਨਿਸ਼ਾਨੇ ਵਧੀਆ ਲੱਗਦੇ ਆ। ਜਦੋਂ ਮੈਂ ਦੇਖਿਆ, ਜਦੋਂ ਕਿਤੇ ਇੱਧਰ ਉੱਧਰ ਚਲੇ ਜਾਂਦੇ ਆ ਜਾਂ ਨਹੀਂ ਆਉਂਦੇ ਜਿਸ ਦਿਨ, ਮੈਂ ਉਸ ਦਿਨ ਸ਼ੂਟ ਕਰਦੀ ਹਾਂ, ਮੇਰੇ ਤੋਂ ਚੰਗਾ ਸ਼ੂਟ ਨਹੀਂ ਹੁੰਦਾ। ਇਹੀ ਹੁੰਦਾ ਕਿ ਗੁਰੂ ਦਾ ਜਿਹੜਾ ਹੱਥ ਹੈ ਉਹ ਸਿਰ 'ਤੇ ਹੋਣਾ ਬਹੁਤ ਜ਼ਰੂਰੀ ਹੈ।
ਮਤਲਬ ਇੱਕ ਡਰ, ਇੱਕ ਪ੍ਰਭਾਵ ਰਹਿੰਦਾ ਵੀ ਪਿੱਛੇ ਸਰ ਖੜੇ ਨੇ, ਹੈਨਾ?
ਹਾਂ, ਬਿਲਕੁਲ, ਕਿਉਂਕਿ ਕੋਈ ਵੀ ਕੋਚ ਹੈ ਜਿਹੜਾ, ਉਹ ਤੁਹਾਨੂੰ ਇੱਕ ਸਿਖਲਾਈ ਦੇ ਸਕਦਾ, ਪਰ ਜਿਹੜੇ ਮੇਰੇ ਕੋਚ ਨੇ ਵਿਸ਼ੂ ਵਰਮਾ ਸਰ, ਉਹਨਾਂ ਨੇ ਮੈਨੂੰ ਦੇਖੋ ਆਪਣੇ ਵੱਲੋਂ ਬੋ ਵੀ ਦਿੱਤਾ ਹੋਇਆ, ਕਿਉਂਕਿ ਮੇਰੇ ਕੋਲ ਖੁਦ ਦਾ ਬੋ ਨਹੀਂ ਹੈਗਾ, ਉਹਨਾਂ ਵੱਲੋਂ ਹੀ ਦਿੱਤਾ ਗਿਆ, ਉਹਦੇ ਤੋਂ ਮੈਂ ਪ੍ਰੈਕਟਿਸ ਕਰਦੀ ਹਾਂ। ਅਤੇ ਉਸ ਤੋਂ ਇਲਾਵਾ ਜਿੱਦਾਂ ਉਹ ਇੱਕ ਪੈਰਾ ਪਲੇਅਰ ਦੀ ਪ੍ਰੋਬਲਮ ਸਮਝਦੇ ਨੇ, ਫਿਜ਼ੀਕਲੀ ਵੀ ਸਮਝਦੇ ਨੇ, ਹੈ ਨਾ, ਮੈਂਟਲੀ ਵੀ ਸਮਝਦੇ ਨੇ ਵੀ ਕਦੋਂ ਇਹ ਦੁਖੀ ਹੈ, ਕਦੋਂ ਉਦਾਸ ਹੈ, ਕਦੋਂ ਇਹਨੂੰ ਪੇਨ ਹੋ ਰਿਹਾ, ਕਦੋਂ ਇਹਦੀ ਬਾਡੀ ਨੂੰ ਦਰਦ ਹੋ ਰਿਹਾ, ਕਦੋਂ ਇਹ ਸ਼ੂਟ ਕਰ ਸਕਦੀ ਹੈ, ਕਦੋਂ ਨਹੀਂ ਕਰ ਸਕਦੀ।
ਮੈਂਟਲੀ ਵੀ ਸਮਝਦੇ ਨੇ।
ਸਾਰਾ ਕੁਛ ਉਹ ਦੇਖ ਕੇ ਮੈਨੂੰ ਸਿਖਲਾਈ ਦਿੰਦੇ।
ਕੋਚਿੰਗ ਫੀਸ ਵੀ ਲੈਂਦੇ ਹੋਣੇ ਆ?
ਨਹੀਂ, ਮੈਨੂੰ ਫ੍ਰੀ ਆਫ ਕੋਸਟ ਹੀ ਸਿਖਾਉਂਦੇ ਆ।
ਵੱਡਾਪਣ ਆ ਉਹਨਾਂ ਦਾ ਇਹ।
ਬਹੁਤ ਬਹੁਤ
ਜਦੋਂ ਵੱਡੇ ਵੱਡੇ ਪਲੇਅਰਸ ਨੂੰ ਤੁਸੀਂ ਉਹ ਗੱਲ ਦੱਸੀ ਕਿ ਜਦੋਂ ਮੈਂ ਪੈਰਿਸ ਵਾਲਾ ਓਲੰਪਿਕ ਦੇਖ ਰਹੀ ਸੀ ਤਾਂ ਉੱਥੇ ਜਦੋਂ ਮੈਂ ਕੁੜੀ ਨੂੰ ਤੀਰ ਲਾਉਂਦੇ ਵੇਖਿਆ, ਉੱਥੋਂ ਤੁਸੀਂ ਇੰਸਪਾਇਰ ਹੋਏ, ਉੱਥੋਂ ਤੁਹਾਡੇ ਮਨ ਦੇ ਵਿੱਚ ਭਾਵਨਾ ਬਣੀ, ਠੀਕ ਹੈ ਨਾ?
ਹਾਂਜੀ। ਹੂੰ ਹੂੰ।
ਹੁਣ ਤੁਹਾਡੇ ਮਨ ਦੇ ਵਿੱਚ ਵੀ ਬਹੁਤ ਸਾਰੇ ਸੁਪਨੇ ਹੋਣੇ ਆ ਕਿਤੇ ਨਾ ਕਿਤੇ ਦੇਸ਼ ਲਈ ਖੇਡਣ ਲਈ, ਨੈਸ਼ਨਲ, International, ਕੀ ਕੁਛ ਹੈ ਮਨ ਦੇ ਵਿੱਚ?
ਹਾਂਜੀ। ਬਹੁਤ ਕੁਛ ਹੈ। ਮੇਰਾ ਮਤਲਬ ਡ੍ਰੀਮ ਹੈ ਕਿ ਮੈਂ ਵੀ ਸ਼ੀਤਲ ਦੇਵੀ ਵਾਂਗੂ ਨਾ ਇੱਕ ਵਾਰ ਆਪਣੀ ਲਾਈਫ 'ਚ International ਪੈਰਿਸ ਜ਼ਰੂਰ ਜਾਵਾਂ। 2028 ਦੇ ਵਿੱਚ ਹੋਣੀਆਂ ਨੇ, ਉਹਦੇ ਲਈ ਮੈਂ ਮਿਹਨਤ ਕਰ ਰਹੀ ਹਾਂ। ਪਰ ਇਹ ਦਿੱਕਤ ਹੈ ਕਿ ਉਹਦੇ ਲਈ ਮਿਹਨਤ ਕਰਨ ਲਈ ਜਿਹੜਾ ਮੈਨੂੰ ਬੋ ਹੈ ਨਾ, ਉਹ ਮੈਨੂੰ ਖੁਦ ਲੈਣਾ ਪੈਣਾ। ਉਹਦੀ ਕੋਸਟ ਇੰਨੀ ਜ਼ਿਆਦਾ ਕਿ ਮੈਂ ਉਹ ਪਰਚੇਜ਼ ਨਹੀਂ ਕਰ ਸਕਦੀ।
ਕੀ ਕੋਸਟ ਹੁੰਦੀ ਹੈ ਉਹਦੀ?
ਉਹਦੀ 3 ਲੱਖ ਹੈ ਕੋਸਟ।
ਓਕੇ।
ਸਾਰਾ ਸਮਾਨ, ਜਿੱਦਾਂ ਬੋ ਹੈਂਡਲ ਹੈ, ਸਾਈਟ ਹੈ, ਲੈਂਸ ਹੈ, long bar, short bar, arrow ਹੈ ਨਾ, ਰਿਲੀਜ਼ਰ, ਅਤੇ ਸਾਰਿਆਂ ਦੀ ਮਿਲਾ ਕੇ 3 ਲੱਖ ਹੈ ਕੋਸਟ।
ਹਾਂ। ਓਕੇ।
ਹਾਂਜੀ। ਅਤੇ ਕਿ ਮੈਂ ਆਪਣੇ ਦੇਸ਼ ਲਈ ਖੇਡਣਾ ਚਾਹੁੰਦੀ ਹਾਂ International, ਅਤੇ International ਜਿੱਤ ਕੇ ਵੀ ਆਉਣਾ ਚਾਹੁੰਦੀ ਹਾਂ, ਆਪਣੇ ਪੰਜਾਬ ਦਾ, ਆਪਣੀ ਇੰਡੀਆ ਦਾ ਨਾਮ ਰੋਸ਼ਨ ਕਰਨਾ।
ਹੁਣ ਐਟ ਪ੍ਰੈਜ਼ੈਂਟ, ਕਿਉਂਕਿ ਜਿਹੜੇ ਸੁਪਨੇ ਹੁੰਦੇ ਆ ਨਾ, ਸੁਪਨੇ ਕਈ ਵਾਰੀ ਇਨਸਾਨ ਸੁਪਨੇ ਦੇਖਣੇ ਮਾੜੇ ਨਹੀਂ ਹੈਗੇ, ਸੁਪਨੇ ਕਈ ਵਾਰੀ ਸਾਡੇ ਇੰਨੇ ਮਹਿੰਗੇ ਹੁੰਦੇ ਆ, ਫਿਰ ਉਹਨਾਂ ਨੂੰ ਪੂਰੇ ਕਰਨ ਵਾਸਤੇ ਅਸੀਂ ਉਸ ਰਾਹ ਤੁਰ ਪੈਂਦੇ ਆ, ਤੇ ਜਿਹੜੇ ਇਨਸਾਨ ਦੇ ਅੰਦਰ ਇੱਕ ਦ੍ਰਿੜਤਾ ਹੋਵੇ, ਸਿਦਕ ਹੋਵੇ, ਉਹਨਾਂ ਨੂੰ ਅਚੀਵ ਵੀ ਕਰ ਲੈਂਦਾ।
ਹਾਂਜੀ।
ਫਾਈਨੈਂਸ਼ੀਅਲੀ ਪ੍ਰੋਬਲਮਸ ਹੁਣ ਵੀ ਆ ਰਹੀਆਂ ਹੋਣਗੀਆਂ?
ਹਾਂਜੀ, ਬਹੁਤ ਆ ਰਹੀਆਂ ਨੇ, ਬਹੁਤ ਜ਼ਿਆਦਾ। ਪਰ ਮੇਰੇ ਕੋਚ ਨੇ ਇੱਕ ਗੱਲ ਸਿਖਾਈ ਹੈ ਕਿ ਹਮੇਸ਼ਾ ਮੈਨੀਫੈਸਟੇਸ਼ਨ ਕਰਨਾ ਕਿ ਮੈਂ ਗਰਾਊਂਡ 'ਚ ਬੈਠੀ ਹਾਂ, ਮੇਰਾ ਸੋਹਣਾ ਬੋ ਆ ਗਿਆ, ਮੇਰੇ ਫੇਵਰੇਟ ਕਲਰ ਦਾ ਬੋ ਆ ਗਿਆ ਅਤੇ ਮੈਂ ਸ਼ੂਟ ਕਰ ਰਹੀ ਹਾਂ। ਅਤੇ ਜਦੋਂ ਤੁਸੀਂ ਮੈਨੀਫੈਸਟੇਸ਼ਨ ਕਰੋਗੇ ਪੋਜ਼ੀਟਿਵ ਹੋ ਕੇ, ਤਾਂ ਜਿਹੜੀ ਇਹ ਸਾਰੀ ਕਾਇਨਾਤ ਹੈ, ਇਹ ਤੁਹਾਨੂੰ ਉਸ ਚੀਜ਼ ਵੱਲ ਲੈ ਜਾਏਗੀ। ਫਿਰ ਤੁਹਾਡੀਆਂ ਜਿੰਨੀਆਂ ਵੀ ਪ੍ਰੋਬਲਮ ਨੇ, ਚਾਹੇ ਉਹ ਫਾਈਨੈਂਸ਼ੀਅਲੀ ਹੈ, ਚਾਹੇ ਦੂਸਰੀਆਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਕੁਦਰਤ ਤੁਹਾਨੂੰ ਆਪਣੇ ਆਪ ਉਹ ਚੀਜ਼ ਦੇਊਗੀ।
ਮੈਨੀਫੈਸਟ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਕੁਦਰਤ 'ਚ, ਪਰਮਾਤਮਾ 'ਚ?
ਬਹੁਤ ਬਹੁਤ ਜ਼ਿਆਦਾ। ਹਾਂਜੀ ਹਾਂਜੀ, ਬਿਲਕੁਲ, ਬਹੁਤ ਜ਼ਿਆਦਾ। ਜਿੱਦਾਂ ਹੁਣ ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਆਪਣੀ ਲਾਈਫ ਦੇ ਵਿੱਚ ਇੱਕ ਸਿੰਗਰ ਬਣੂੰਗੀ, ਇੱਕ ਡਾਕਟਰ ਬਣੂੰਗੀ, ਇੱਕ ਪੈਰਾ ਪਲੇਅਰ ਬਣੂੰਗੀ, ਇੱਕ ਡਾਂਸਰ ਬਣੂੰਗੀ, ਜਿੱਦਾਂ ਮੈਂ ਵੀਲ ਚੇਅਰ ਯੂਜ਼ਰ ਨੂੰ ਟ੍ਰੇਨਿੰਗ ਦਿੰਦੀ ਹਾਂ।
ਹਾਂ। ਅੱਛਾ, ਡਾਂਸਰ ਵੀ ਹੋ?
ਹਾਂਜੀ ਹਾਂਜੀ।
ਹਾਂ।
ਮੈਂ ਡਾਂਸ ਵਿਦ ਵੀਲਸ ਇੱਕ NGO ਹੈ, MP ਦੀ ਲੜਕੀ ਚਲਾਉਂਦੀ ਹੈ, ਪ੍ਰਿਆ ਸ਼ਰਮਾ, ਅਤੇ ਉੱਥੇ ਮੈਂ ਐਜ਼ ਏ ਟ੍ਰੇਨਰ ਕੁੜੀਆਂ ਨੂੰ ਟ੍ਰੇਨਿੰਗ ਦਿੰਦੀ ਹਾਂ। ਅਤੇ ਸਾਡਾ ਜਿਹੜਾ ਉਹ ਵੀ ਸੁਪਨਾ ਵੀ, ਕੀ ਕਹਿੰਦੇ ਨੇ, ਜਿਹੜਾ ਪੈਰਾ ਡਾਂਸ ਹੈ ਨਾ, ਉਹਨੂੰ ਇੱਕ ਗੇਮ ਦੇ ਵਿੱਚ ਵੀ ਲੈ ਕੇ ਆਉਣਾ, ਜਿੱਦਾਂ ਬਾਹਰ ਓਲੰਪਿਕਸ ਹੁੰਦੀਆਂ ਨੇ ਫੋਰਨ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਉਹ ਪੈਰਾ ਡਾਂਸ ਕਰਦੇ ਨੇ ਵੀਲ ਚੇਅਰ 'ਤੇ।
ਹਾਂ, ਬਿਲਕੁਲ। ਬਿਲਕੁਲ।
ਅਸੀਂ ਉਹ ਚੀਜ਼ ਲਈ ਵੀ ਟਰਾਈ ਕਰ ਰਹੇ ਹਾਂ, ਮੈਂ ਉਸ ਚੀਜ਼ ਲਈ ਵੀ ਮਿਹਨਤ ਕਰ ਰਹੀ ਹਾਂ। ਤਾਂ ਮੈਨੂੰ ਇਹ ਹੁੰਦਾ, ਮੈਂ ਕੁਦਰਤ ਦਾ thanks ਕਰਦੀ ਹਾਂ ਕਿ ਮੈਂ ਇੱਕ ਪੈਰਾ ਪਲੇਅਰ ਹਾਂ, ਮੈਂ ਪੈਰਾ ਡਾਂਸਰ ਹਾਂ, ਮੈਂ ਇੱਕ ਸਿੰਗਰ ਹਾਂ, ਮੈਂ ਡਾਕਟਰ ਹਾਂ, ਮੈਂ ਮਲਟੀ ਟੈਲੈਂਟਡ ਹਾਂ। ਪਰਮਾਤਮਾ ਨੇ ਮੈਨੂੰ ਸਾਰੇ ਗੁਣ ਬਖਸ਼ੇ ਨੇ।
ਕਦੇ ਸ਼ਿਕਵਾ ਕੀਤਾ ਪਰਮਾਤਮਾ ਨਾਲ?
ਨਹੀਂ, ਪਹਿਲਾਂ ਹੁੰਦਾ ਸੀ, ਛੋਟੀ ਹੁੰਦੀ ਸੀ ਨਾ, ਤਾਂ ਜਿੱਦਾਂ ਸਕੂਲ 'ਚ ਜਾਂਦੀ ਜਾਂ ਮਤਲਬ ਸਕੂਲ ਜਾ ਰਹੀ ਹਾਂ, ਪਿੱਛੇ ਬੱਚੇ ਦੇਖ ਕੇ ਹੱਸ ਰਹੇ, ਮੈਂ ਦੂਸਰੀ ਵੀਲ ਚੇਅਰ ਚਲਾਉਂਦੀ ਸੀ ਤਾਂ ਬੱਚੇ ਦੇਖ ਕੇ ਹੱਸਦੇ ਹੁੰਦੇ ਸੀ।
ਹੂੰ ਹੂੰ
ਉਦੋਂ ਸਮਝ ਨਹੀਂ ਸੀ ਇਹ ਚੀਜ਼ਾਂ ਅਤੇ ਉਦੋਂ ਦੁੱਖ ਹੁੰਦਾ ਸੀ ਕਿ ਮੈਂ ਇਹਨਾਂ ਨਾਲੋਂ ਅਲੱਗ ਕਿਉਂ ਹਾਂ, ਮੈਨੂੰ ਇੱਦਾਂ ਦੇਖ ਕੇ ਹੱਸਦੇ ਕਿਉਂ ਨੇ।
ਹੂੰ ਹੂੰ
ਈਵਨ ਕਿ ਜਦੋਂ ਮੈਂ ਯੂਨੀਵਰਸਿਟੀ 'ਚ ਵੀ ਦਾਖਲਾ ਲੈਣਾ ਸੀ ਨਾ, ਉਦੋਂ ਵੀ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਜੇ ਮੈਂ ਜਾਊਂਗੀ ਨਾ, ਮੈਨੂੰ ਲੋਕ ਦੇਖ ਕੇ, ਮੁੰਡੇ ਕੁੜੀਆਂ ਜਾਂ ਹੱਸਣਗੇ ਮੈਨੂੰ ਦੇਖ ਕੇ।
ਹੱਸਣਗੇ। ਹਾਂ।
ਪਰ ਨਹੀਂ, ਯੂਨੀਵਰਸਿਟੀ 'ਚ ਆ ਕੇ ਬੜਾ ਕੁਛ ਚੇਂਜ ਹੋਇਆ। ਉੱਥੋਂ ਦੀ ਜਿਹੜੀ ਯੂਥ ਸੀ ਨਾ, ਮੈਂ ਉਹਨੂੰ ਹਮੇਸ਼ਾ ਉਹਦਾ thanks ਕਰਦੀ ਹਾਂ ਕਿ ਹਮੇਸ਼ਾ ਮੈਨੂੰ ਪੋਜ਼ੀਟਿਵ ਰਿਸਪੋਂਸ ਮਿਲਿਆ ਉਹਨਾਂ ਨੂੰ।
ਕਿਉਂਕਿ ਜਿਹੜੇ ਕੋਈ ਵੀਲ ਚੇਅਰ ਤੇ ਚੱਲਦੇ ਆ, ਕੁਦਰਤ ਪੱਖੋਂ ਕਿਸੇ ਪੱਖ ਤੋਂ ਊਣੇ ਰਹਿ ਜਾਂਦੇ ਸਰੀਰਕ ਤੌਰ ਤੇ, ਉਹਨਾਂ ਲਈ ਇੱਕ ਸ਼ਬਦ ਵਰਤਿਆ ਜਾਂਦਾ ਵਿਚਾਰੇ।
ਹਾਂਜੀ। ਹਾਂਜੀ। ਹੂੰ।
ਨੋ ਡਾਊਟ ਇੱਕ ਹਮਦਰਦੀ ਦੀ ਭਾਵਨਾ ਹੁੰਦੀ ਆ ਲੋਕਾਂ ਪ੍ਰਤੀ, ਹਨਾ, ਤੇ ਪਰ ਕੁਝ ਲੋਕ ਹੁੰਦੇ ਆ ਉਹ ਵਿਚਾਰੇ ਹੀ ਨਹੀਂ ਹੁੰਦੇ ਤੇ ਨਾ ਹੀ ਉਹ ਵਿਚਾਰੇ ਬਣ ਕੇ ਰਹਿਣਾ ਚਾਹੁੰਦੇ ਹੁੰਦੇ ਆ, ਕਿਉਂਕਿ ਉਹਨਾਂ ਦੇ ਅੰਦਰ ਬਹੁਤ ਕੁਝ ਹੁੰਦਾ, ਬੇਸ਼ੱਕ ਉਹ ਤੁਰ ਨਾ ਸਕਣ ਪਰ ਉਹਨਾਂ ਦੇ ਅੰਦਰ ਉੱਡਣ ਤੱਕ ਦੀ ਭਾਵਨਾ ਹੁੰਦੀ ਆ।
ਹਾਂਜੀ। ਮੈਨੂੰ ਤਾਂ ਲੱਗਦਾ ਹੁੰਦਾ ਜਦੋਂ ਕੋਈ ਬੋਲਦਾ ਨਾ ਵਿਚਾਰੇ, ਮੈਨੂੰ ਲੱਗਦਾ ਹੁੰਦਾ ਉਹ ਖੁਦ ਹੀ ਵਿਚਾਰੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਮੈਂਟਲ ਹਾਲਤ ਆ, ਉਹ ਇੰਨਾ ਕੁ ਹੀ ਸੋਚ ਸਕਦੇ ਨੇ, ਕਿਉਂਕਿ ਉਹ ਇਹ ਚੀਜ਼ ਨਹੀਂ ਦੇਖਦੇ ਕਿ ਜਿਹੜਾ ਇੱਕ ਵੀਲ ਚੇਅਰ 'ਤੇ ਆ ਬੱਚਾ ਜਾਂ ਕਿਸੇ ਸਰੀਰਕ ਪੱਖੋਂ ਕਿਸੇ ਚੀਜ਼ ਤੋਂ ਘੱਟ ਹੈ, ਉਹਦੇ ਵਿੱਚ ਐਕਸਟਰਾ ਕੀ ਕੀ ਗੁਣ ਨੇ।
ਹੂੰ।
ਇਹ ਚੀਜ਼ ਮੈਂ ਉਦੋਂ ਸਿੱਖੀ ਇੱਕ ਵਾਰੀ ਨਾ, ਮੇਰੇ ਦੀਦੀ ਨੇ ਇੱਕ, ਰਾਜ ਦੀਦੀ, ਉਹ ਚੰਡੀਗੜ੍ਹ ਤੋਂ ਨੇ, ਉਹ ਵੀ ਵੀਲ ਚੇਅਰ 'ਤੇ।
ਸਹੀ ਹੈ ਜੀ। ਹੂੰ
ਮੈਂ ਉਹਨਾਂ ਨਾਲ ਇਸ ਚੀਜ਼ ਸਾਂਝੀ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ, ਗੁਰਪ੍ਰੀਤ ਤੂੰ ਨਾ ਇੱਦਾਂ ਕਰ, ਤੂੰ ਇੱਕ ਦਿਨ ਬੈਠ, ਪੇਜ ਲੈ, ਉਹਦੇ 'ਤੇ ਤੂੰ ਲਿਖੀ ਤੇਰੇ 'ਚ ਕਿੰਨੇ ਗੁਣ ਨੇ ਅਤੇ ਕਿੰਨੇ ਔਗੁਣ ਨੇ, ਹੈ ਨਾ।
ਹੂੰ ਹੂੰ।
ਫਿਰ ਤੂੰ ਉਹਨੂੰ ਕੰਪੈਰੀਜ਼ਨ ਕਰਕੇ ਦੇਖੀ ਕਿ ਤੇਰੇ 'ਚ ਕਿੰਨੇ ਗੁਣ ਨੇ, ਕਿੰਨੇ ਔਗੁਣ ਨੇ, ਪਰਮਾਤਮਾ ਨੇ ਤੈਨੂੰ ਕੀ ਜ਼ਿਆਦਾ ਦਿੱਤਾ। ਸੱਚੀ ਗੱਲ ਹੈ, ਜਦੋਂ ਮੈਂ ਉਹ ਚੀਜ਼ ਕੀਤੀ ਨਾ, ਤਾਂ ਜਦੋਂ ਮੈਂ ਦੇਖਿਆ ਮੇਰੇ ਗੁਣ ਵਾਲੇ ਤਾਂ ਦੋ ਪੇਜ ਭਰੇ ਹੋਏ, ਔਗੁਣ ਵਾਲਾ ਅੱਧਾ ਪੇਜ ਭਰਿਆ ਹੋਇਆ।
<laughs>
ਤੇ ਮੈਂ ਕਿਹਾ ਨਹੀਂ, ਠੀਕ ਹੈ, ਮੈਨੂੰ ਪਰਮਾਤਮਾ ਨੇ ਬਹੁਤ ਕੁਛ ਦਿੱਤਾ, ਜੇ ਮੇਰੇ ਤੋਂ ਇੱਕ ਚੀਜ਼ ਲਈ ਹੈ ਤਾਂ ਮੈਨੂੰ ਬਹੁਤ ਜ਼ਿਆਦਾ ਕੁਛ ਦਿੱਤਾ।
ਸਹੀ ਹੈ।
ਹਾਂਜੀ।
ਸੁਪਨਾ ਆਖਿਰ ਓਲੰਪਿਕਸ,
ਹਾਂਜੀ, ਓਲੰਪਿਕ 2028।
ਹਾਂ, ਤਿਆਰੀ ਫਿਰ ਕਰ ਰੱਖੀ ਹੈ ਹੁਣੇ ਤੋਂ?
ਹਾਂਜੀ, ਕਰ ਰਹੀ ਹਾਂ ਤਿਆਰੀ, ਪੂਰੀ ਤਿਆਰੀ ਹੈ।
ਅੱਛਾ, ਜਦੋਂ ਤੁਸੀਂ ਹੁਣ ਨੈਸ਼ਨਲ ਖੇਡ ਕੇ ਆਏ ਹੋ, ਨੈਸ਼ਨਲ ਖੇਡਣ ਤੋਂ ਬਾਅਦ ਕੋਈ ਤੁਹਾਨੂੰ ਐਪਰੀਸ਼ੀਏਟ ਕਰਨ ਕੋਈ ਵੀ ਆਇਆ ਹੋਵੇ?
ਨਹੀਂ, ਕੋਈ ਨਹੀਂ ਆਇਆ।
ਸ਼ਰਮ ਦੀ ਗੱਲ ਆ, ਹਨਾ?
ਹਾਂਜੀ, ਬਿਲਕੁਲ।
ਪਟਿਆਲੇ ਸ਼ਹਿਰ ਦੀ ਕੁੜੀ ਨੈਸ਼ਨਲ ਖੇਡ ਕੇ ਆਈ ਆ, ਹਨਾ, ਨੈਸ਼ਨਲ ਬ੍ਰਾਊਨਜ਼ ਆ ਤੁਹਾਡਾ, ਤੇ ਕਿਸੇ ਨੂੰ ਪਤਾ ਹੀ ਨਹੀਂ ਜਾਂ ਕਿਸੇ ਨੇ ਐਪਰੀਸ਼ੀਏਟ ਹੀ ਨਹੀਂ ਕੀਤਾ ਤੁਹਾਨੂੰ।
ਹਾਂਜੀ। ਬਿਲਕੁਲ, ਪਰ ਮੇਰੇ ਪਰਮਾਤਮਾ ਨੇ ਮੈਨੂੰ ਹਮੇਸ਼ਾ ਕੀਤਾ ਤੇ ਮੈਂ ਉਹਦਾ thanks ਕਰਦੀ ਹਾਂ।
ਚਲੋ, ਸਾਡੀਆਂ ਦੁਆਵਾਂ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ ਗੁਰਪ੍ਰੀਤ। ਇਨਸ਼ਾਅੱਲਾ ਤੁਸੀਂ ਓਲੰਪਿਕ ਤੋਂ ਵੀ ਉੱਪਰ ਤੱਕ ਜਿੰਨੇ ਵੀ ਪੱਧਰ ਹੁੰਦੇ ਆ, ਹਰ ਪੱਧਰ ਤੱਕ ਤੁਸੀਂ ਆਪਣੇ ਸ਼ਹਿਰ ਦਾ, ਆਪਣੇ ਪੇਰੈਂਟਸ ਦਾ, ਇਸ ਪੰਜਾਬ ਦਾ ਨਾਮ ਰੋਸ਼ਨ ਕਰੋ ਤੇ ਸਾਡੀਆਂ ਦੁਆਵਾਂ ਤੁਹਾਡੇ ਨਾਲ ਹਮੇਸ਼ਾ ਹੀ ਨੇ।
ਧੰਨਵਾਦ।
ਜੀ ਦੋਸਤੋ, ਡਾਕਟਰ ਗੁਰਪ੍ਰੀਤ ਕੌਰ ਜਿਨ੍ਹਾਂ ਦੀ ਅੱਜ ਜ਼ਿਆਦਾਤਰ ਗੱਲਬਾਤ ਮੈਂ ਤੀਰ ਅੰਦਾਜ਼ੀ ਦੇ ਖੇਤਰ ਦੇ ਆਲੇ ਦੁਆਲੇ ਹੀ ਰੱਖੀ, ਕਿਉਂਕਿ ਲੇਟੈਸਟ ਇਹ ਜਿਹੜੀ ਖੇਡ ਖੇਡ ਰਹੇ ਨੇ ਤੀਰ ਅੰਦਾਜ਼ੀ ਨੈਸ਼ਨਲ, ਜਿਹਦੇ ਵਿੱਚ ਬ੍ਰਾਊਨਜ਼ ਮੈਡਲ ਇਹਨਾਂ ਨੇ ਲਿਆ, ਉਹ ਆਪਣੇ ਆਪ ਦੇ ਵਿੱਚ ਇੱਕ ਮਾਣ ਵਾਲੀ ਗੱਲ ਵੀ ਹੈ ਤੇ ਇੱਕ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਲੀ ਗੱਲ ਵੀ ਹੈ। ਸਾਡੇ ਲਈ ਮਾਣ ਵਾਲੀ ਗੱਲ ਇਸ ਕਰਕੇ ਕਿ ਬਹੁਤ ਸਾਰੇ ਲੋਕ ਉਮਰ ਦੇ ਇੱਕ ਪੜਾਅ ਤੇ ਜਾ ਕੇ ਇਹ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਨਹੀਂ ਯਾਰ, ਸਾਡੀ ਤਾਂ ਹੁਣ ਉਮਰ ਜੀ ਲੰਘ ਗਈ, ਹੁਣ ਅਸੀਂ ਕੁਝ ਕਰ ਨਹੀਂ ਸਕਦੇ ਹਾਂ। ਪਰ ਕੁਝ ਕਰਨ ਦੀ, ਕੁਝ ਕਮਾਉਣ ਦੀ ਉਮਰ ਕੋਈ ਨਹੀਂ ਹੁੰਦੀ ਤੇ ਖਾਸ ਕਰਕੇ ਸੁਪਨੇ ਪੂਰੇ ਕਰਨ ਲਈ ਸਾਰੀ ਉਮਰ ਹੀ ਪਈ ਹੁੰਦੀ ਹੈਗੀ। ਗੁਰਪ੍ਰੀਤ ਇੱਕ PhD scholar ਵੀ ਹੈ, ਗੁਰਪ੍ਰੀਤ ਇੱਕ ਬਹੁਤ ਅੱਛੀ ਸਿੰਗਰ ਵੀ ਹੈ। ਤਿੰਨ ਚਾਰ ਟਰੈਕ ਇਹਨਾਂ ਦੇ ਆਏ ਹੋਏ ਨੇ, ਬਹੁਤ ਸੋਹਣੇ ਟਰੈਕ ਇਹਨਾਂ ਦੇ ਆਏ ਹੋਏ ਨੇ ਔਰ ਉਸ ਫੀਲਡ ਦਾ ਇਹਨਾਂ ਦਾ ਨਾਮ ਗਿੰਨੀ ਗੁਰਸਾਜ ਹੈ, ਉਹ ਵੀ ਮੈਂ ਸਾਂਝਾ ਕਰ ਦਿਆਂ। ਸਿੰਗਿੰਗ ਲਾਈਨ ਦਾ ਨਾਮ ਇਹਨਾਂ ਦਾ ਗਿੰਨੀ ਗੁਰਸਾਜ ਹੈ। ਤੇ ਜੇਕਰ ਆਪਾਂ ਗੱਲ ਕਰੀਏ as a dancer, wheelchair dancer ਵੀ ਇਹ ਬਹੁਤ ਸੋਹਣੇ ਡਾਂਸ ਕਰਦੇ ਨੇ ਤੇ ਤੀਰਅੰਦਾਜ਼ੀ ਦੇ ਵਿੱਚ ਵੀ ਬਹੁਤ ਸੋਹਣਾ ਨਾਮ ਕਮਾ ਰਹੇ ਆ। ਸੋ ਦੋਸਤੋ, ਕਿਸੇ ਲੇਖਕ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜੋ ਤੁਸੀਂ ਸੁੱਤਿਆਂ ਹੋਇਆ ਵੇਖਦੇ ਹੋ, ਸੁਪਨੇ ਉਹ ਹੁੰਦੇ ਆ ਜੋ ਤੁਹਾਨੂੰ ਸੌਣ ਨਹੀਂ ਦਿੰਦੇ। ਤੇ ਗੁਰਪ੍ਰੀਤ ਦੇ ਸੁਪਨੇ ਵੀ ਅਸਮਾਨੋਂ ਉੱਚੇ ਨੇ ਤੇ ਉਹ ਇਹਨਾਂ ਨੂੰ ਸੌਣ ਨਹੀਂ ਦਿੰਦੇ। ਸੋ ਗੁਰਪ੍ਰੀਤ, ਸ਼ਾਲਾ ਤੇਰੇ ਸੁਪਨਿਆਂ ਨੂੰ ਬੂਰ ਪਵੇ ਔਰ ਜਲਦੀ ਪੂਰੇ ਹੋਣ, ਤੇ ਜਦੋਂ ਤੁਸੀਂ ਕਿਸੇ ਹੋਰ International ਪੱਧਰ ਤੇ ਖੇਡ ਕੇ ਆਏ, ਫਿਰ ਆਪਾਂ ਤੁਹਾਡੀ ਬੜੀ ਘੈਂਟ ਜੀ ਇੱਕ ਇੰਟਰਵਿਊ ਕਰਾਂਗੇ, ਗੱਲਬਾਤ ਕਰਾਂਗੇ। ਬਹੁਤ ਸ਼ੁਕਰੀਆ।